ਕਿ ਬਾਣੀ 'ਚ ਲਿਖਿਆ, ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਈ। ਇਹ ਜਿਹੜਾ ਪਿੰਡ ਠੱਠੀ ਭਾਈ ਆ, ਇਹ ਵੀ ਪਹਿਲਾਂ ਇਹਨਾਂ ਨੇ ਪਾਣੀ ਦੀ ਤਲਾਸ਼ ਕੀਤੀ ਵੀ ਥੋੜ੍ਹਾ ਬਹੁਤਾ ਪਾਣੀ ਕਿਤੇ ਹੋਵੇ। ਸੁਣਨ ਦੇ ਵਿੱਚ ਆਇਆ ਕਿ ਛੋਟੀ ਜਿਹੀ ਇੱਧਰ ਢਾਬ ਹੁੰਦੀ ਸੀ। ਫੇਰ ਕਈ ਸੱਜਣ ਐਸੇ ਜੀ ਹੁੰਦੇ ਆ ਕਿ ਚੂਹਾ ਵਿੱਚ ਪਿੰਜਰੇ ਦੇ ਵਾੜਨੇ ਤੇ ਇੱਥੇ ਲਿਆ ਕੇ ਖੋਲ ਦੇਣਾ, ਸਣੇ ਜਿਉਂਦਿਆਂ ਦੇ ਵਿੱਚ ਸੁੱਟ ਦੇਣਾ। ਹੋਰ ਵੀ ਕੁੱਤਾ ਬਿੱਲਾ ਕੋਈ ਮਰਿਆ ਘਰ ਦੇ ਬਾਹਰ ਮੂਹਰੇ ਜਾਂ ਕਿਤੇ, ਉਹ ਵੀ ਲਿਆ ਕੇ ਇਹਦੇ ਵਿੱਚ।
ਪਾਣੀ ਨੂੰ ਇੰਨਾ ਬਰਬਾਦ ਨਾ ਕਰੇ। ਇੱਕ ਖੂਹ ਚੋਂ ਸਾਰਾ ਪਿੰਡ ਪਾਣੀ ਪੀਂਦਾ ਸੀ।
ਜੀ।
ਹੁਣ ਘਰ ਘਰ ਮੋਟਰਾਂ ਚਲਾਉਂਦੇ ਲੋਕ, ਘਰ ਘਰ ਟੂਟੀਆਂ ਤੇ ਪਾਣੀ ਡੋਲੀ ਜਾਂਦੇ ਆ।
ਜੀ। ਜੀ।
ਨਹੀਂ ਤਾਂ ਮਾੜੇ ਹਾਲਾਤ ਆਉਣ ਨੂੰ ਟਾਈਮ ਨਹੀਂ ਲੱਗਣਾ।
ਤੇ ਦੋਸਤੋ, ਬਾਕੀ ਆਪਣਾ ਗੱਲਬਾਤ ਸਾਡੇ ਪਿੰਡ ਦੇ ਬਜ਼ੁਰਗਾਂ ਨਾਲ ਕਰਾਂਗੇ ਜਿਨ੍ਹਾਂ ਨੇ ਖੂਹ ਨੂੰ ਚੱਲਦਾ ਦੇਖਿਆ, ਯਾਨੀ ਕਿ ਇਹਨਾਂ ਨੇ ਖੂਹ ਨੂੰ ਚੱਲਦਾ ਦੇਖਿਆ ਇੱਥੇ ਵੀ ਕਿਵੇਂ ਲੋਕੀ ਇੱਥੋਂ ਪਾਣੀ ਭਰਦੇ ਸੀਗੇ, ਕਾਹਦੇ ਨਾਲ ਪਾਣੀ ਇੱਥੇ ਕੱਢਦੇ ਸੀਗੇ। ਉਹ ਆਪਾਂ ਸਾਰੀ ਜਾਣਕਾਰੀ ਆ ਤੁਹਾਨੂੰ ਆਪਣੇ ਬਜ਼ੁਰਗਾਂ ਤੋਂ ਲੈ ਕੇ ਦੱਸਾਂਗੇ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ ਸਭ ਤੋਂ ਪਹਿਲਾਂ ਜੀ। ਤੇ ਤਾਇਆ ਜੀ, ਤੁਸੀਂ ਤਾਂ ਫਿਰ ਖੂਹ ਨੂੰ ਚੱਲਦਾ ਦੇਖਿਆ ਹੋਊਗਾ ਜੀ ਇੱਥੇ, ਹਨਾ?
ਹਾਂ, ਦੇਖਿਆ, ਛੋਟੇ ਛੋਟੇ ਸੀ,
ਛੋਟੇ ਛੋਟੇ ਸੀਗੇ
ਹਾਂਜੀ, ਠੀਕ ਹੈ ਜੀ।
ਛੋਟੇ ਛੋਟੇ ਸੀ ਵੇਖਿਆ। ਤੇ ਮਤਲਬ ਆਮ ਜਿਹੜੀ ਜਿਹੜਾ
ਤੇ ਤਾਇਆ, ਤੁਹਾਡੇ ਹਿਸਾਬ ਦੇ ਨਾਲ ਵੀ ਇਹ ਜਿਹੜਾ ਖੂਹ ਆਪਣਾ ਬਣਿਆ ਵੀ ਕਿੰਨੇ ਸੰਨ ਦੇ ਵਿੱਚ ਬਣਿਆ ਹੋਊਗਾ, ਵੀ ਜਿਹੜਾ ਪੱਕਾ ਹੋਇਆ ਵੀ ਇਹ ਕਦੋਂ ਤੋਂ ਬਣਿਆ ਹੋਊਗਾ?
ਹਾਂ ਇਹ ਊਂ ਤਾਂ ਸਾਨੂੰ ਛੋਟੇ ਸੀ, ਪਰ ਉਹ ਤਕਰੀਬਨ ਸੌ ਸਵਾ ਸੌ ਸਾਲ ਹੋ ਗਿਆ ਇਹਨੂੰ ਬਣੇ ਨੂੰ, ਪੱਕੇ ਹੀ
ਜੀ। ਬਣੇ ਨੂੰ, ਯਾਨੀ ਕਿ ਜਿਹੜਾ ਪੱਕਾ ਹੋਇਆ।
ਪੱਕੇ ਕੀਤੇ ਨੂੰ।
ਕੀਤੇ ਨੂੰ। ਬਣਿਆ ਸਾਡੀ ਸੁਰ ਤੋਂ ਪਹਿਲਾਂ ਹੈ, ਸਾਡੇ ਜਨਮ ਤੋਂ ਵੀ ਪਹਿਲਾਂ ਬਣਿਆ ਵਾ, ਜਾਣੀ ਉਦੋਂ ਇਹ ਪੱਕਾ ਹੋਏ ਨੂੰ ਇੰਨਾ
ਅੱਛਾ, ਤੁਹਾਡੇ ਤੋਂ ਪਹਿਲਾਂ ਹੀ ਬਣਿਆ। ਜੀ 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 ਜੀ
ਉਦੋਂ ਕਹਿੰਦੇ, ਉਦੋਂ
ਚਿਰ ਹੋ ਗਿਆ।
ਜੀ
ਅਸੀਂ ਸੁਣਦੇ ਸੀ ਵੀ ਆਪਾਂ
ਸੁਣਦੇ ਹੁੰਦੇ ਸੀ ਬਜ਼ੁਰਗਾਂ ਤੋਂ ਵੀ ਇਹ ਪੱਕਾ ਕੀਤਾ, ਪਹਿਲਾਂ ਕੱਚਾ ਪੱਟਿਆ ਸੀ, ਫਿਰ ਇਹ ਪੱਕਾ ਹੋ ਕਰ ਲਿਆ ਸੰਗਤ ਦੇ ਸਹਿਯੋਗ ਨਾਲ, ਜਿਵੇਂ ਜਿਵੇਂ ਪਹੁੰਚ ਪਈ ਗਈ ਤੇ ਭਦੌੜੀ ਇੱਟਾਂ ਲਾਈਆਂ ਲਿਆ ਕੇ ਇਹਦੇ
ਜੀ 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 ਠੀਕ ਆ।
ਚੂਨੇ ਨਾਲ
ਇੱਥੇ ਲੱਗੀਆਂ ਚੂਨੇ ਨਾਲ।
ਤੇ ਤਾਇਆ ਜੀ, ਕਿੰਨਾ ਡੂੰਘਾ ਹੋਊਗਾ ਇਹ?
ਡੂੰਘਾ ਇਹ ਮੇਰਾ ਖਿਆਲ ਆ ਵੀ ਡੇਢ ਸੌ ਫੁੱਟ ਤੋਂ ਉੱਤੇ ਹੈ।
ਡੇਢ ਸੌ ਫੁੱਟ ਤੋਂ, ਯਾਨੀ ਕਿ ਉਦੋਂ ਵੀ ਕਾਫੀ ਪਾਣੀ ਡੂੰਘੇ ਸੀਗੇ।
ਹਾਂ, ਉੱਤੇ ਹੈ ਤੇ ਘੱਟ ਨਹੀਂ, ਕਾਫੀ ਪਾਣੀ ਡੂੰਘੇ ਸੀ, ਪਾਣੀ ਬਹੁਤ ਡੂੰਘੇ ਸੀ ਬਈ
ਠੀਕ ਆ
ਇਹਦੇ 'ਚ ਉਦੋਂ ਗਿਣਦੇ ਹੁੰਦੇ ਸੀ ਸੌ ਹੱਥ ਰੱਸਾ ਲਾਸ ਪੈਂਦੀ ਸੀ,
ਜੀ।
ਪੈਂਦੀ ਸੀ ਤੇ ਡੇਢ ਸੌ ਫੁੱਟ ਬਣ ਜਾਂਦੇ।
ਉਹ ਡੇਢ ਸੌ ਫੁੱਟ ਬਣਦਾ ਸੀ।
ਹਾਂ, ਜਿਹੜੀ ਲਾ ਸੌ ਹੱਥ ਰਸਾ ਨਾ ਤੇ ਡੇਢ ਸੌ ਫੁੱਟ ਬਣ ਜਾਂਦਾ ਸੀ ਉਹ।
ਜੀ ਜੀ ਜੀ। ਤੇ ਤਾਇਆ, ਫਿਰ ਇੱਥੋਂ ਜਿਹੜਾ ਪਾਣੀ ਕੱਢਦੇ ਸੀਗੇ, ਇਹ ਵੀ ਮੇਨ ਬੰਦੇ ਰੱਖੇ ਹੁੰਦੇ ਸੀ ਇੱਥੇ ਕਿ ਇੱਕ ਪਿੰਡ ਦਾ ਵੀ ਜਿਹੜਾ ਜੀ ਆਉਂਦਾ ਸੀਗਾ ਵੀ ਕੱਢ ਲੈਂਦਾ ਸੀਗਾ ਉਦੋਂ?
ਹਾਂ, ਨਹੀਂ, ਉਹ ਨਹੀਂ ਸੀ ਮੇਨ ਬੰਦੇ, ਉਹਨਾਂ ਕੋਲੇ ਲਾਸ਼ ਸੀ, ਮਹਿਰੇ ਰੱਖੇ ਸੀ।
ਨਹੀਂ ਨਹੀਂ, ਇਹ ਮੈਂ ਮੈਂ ਮਹਿਰੇ ਜਾਤੀ ਦੇ।
ਜੀ
ਮਹਿਰੇ ਜਿਵੇਂ ਆਪਾਂ ਸੇਪੀ ਕਹਿ ਦਿੰਦੇ ਹਾਂ ਮਿਸਤਰੀ ਨਾਲ, ਉਹਨਾਂ ਸੇਪੀ ਹੁੰਦੇ ਸੀ, ਉਹਨਾਂ ਨੂੰ ਹਾੜੀ ਸਾਉਣੀ ਦਾਣੇ ਦਿੰਦੇ ਸੀ, ਕੋਈ ਜਿਵੇਂ ਕੋਈ ਵੀਹ ਕਿੱਲੋ ਤੀਹ ਕਿੱਲੋਆਂ ਦੀ ਮਿਹਨਤ, ਬਾਕੀ ਲੱਸੀ ਪਾਣੀ ਕਿਸੇ ਘਰੋਂ ਰੋਟੀ ਖਾ ਲੈਣ, ਦੁੱਧ ਲੈ ਜਾਣ, ਉਹ ਉਹਨਾਂ ਨੂੰ ਖੁੱਲ੍ਹੀ ਛੁੱਟੀ ਸੀ।
ਜੀ ਜੀ ਜੀ। ਹੂੰ ਹੂੰ ਜੀ ਜੀ। ਯਾਨੀ ਕਿ ਉਦੋਂ ਤਨਖਾਹ ਸੀ ਉਹਨਾਂ ਦੀ ਇੱਕ ਹਿਸਾਬ ਦੀ।
ਤਨਖਾਹ ਸੀ ਉਹਨਾਂ ਦੀ ਇੱਕ, ਹਾਂ ਵੀ ਇੰਨੇ ਕੁ ਪੈਸੇ, ਜਾਣੀ ਉਦੋਂ ਪੈਸੇ ਕਿਹੜੇ ਦਾਣੇ ਸੀ ਦਿੰਦੇ ਸੀ ਉਹਨਾਂ ਨੂੰ, ਚਲੋ ਉਹਦਾ ਗੁਜ਼ਾਰਾ ਕਰਦੇ।
ਜੀ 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 ਜੀ
ਪਿੰਡ ਵਾਲਿਆਂ ਨੂੰ ਪਾਣੀ ਜਿਹੜਾ ਕੋਈ ਬੁੜੀ ਇੱਥੋਂ ਲੈ ਜਾਂਦੀ ਉਹ ਘਰੀਂ ਪਾਉਂਦੇ ਸੀ, ਡਿਊਟੀ ਸੀ ਉਹਨਾਂ ਦੀ।
ਜੀ
ਤੇ ਉਹਨਾਂ ਤੋਂ ਬਾਅਦ ਕਿਸੇ ਕੋਲੇ ਸਾਧਨ ਨਹੀਂ ਸੀ, ਚਾਰ ਚੁਫੇਰੇ ਦੇ ਚਵੱਚੇ ਬਣੇ ਸੀਗੇ, ਉਹ ਭਰ ਦਿੰਦੇ ਸੀ।
ਜੀ ਜੀ
ਕੋਈ ਪਾਣੀ ਡੰਗਰ ਪਾਸੋਂ ਪਿਆਉਣਾ ਕਿਸੇ ਨੇ, ਕੋਈ ਅਵਾਰਾ ਪਸ਼ੂ ਆਉਣਾ ਉਹਨੇ ਪੀ ਲੈਣਾ।
ਜੀ। ਨਹੀਂ, ਇੱਥੇ ਇਹ ਚ ਬੱਚਿਆਂ ਦੇ ਵਿੱਚ ਹੀ ਪੀ ਲੈਂਦੇ ਸੀਗੇ ਕਿ ਉਹਨਾਂ ਦਾ ਅੱਡ?
ਨਹੀਂ ਨਹੀਂ, ਉਹ ਪਾਸੇ ਦੂਰ ਬਣੇ ਸੀ,
ਪਾਸੇ ਸਾਈਡ ਤੇ ਬਣਾਏ ਸੀ ਉਹ,
ਅੱਛਾ, ਉਹ ਜਾਣੀ ਕਿ
ਉਹ ਦੂਰ ਬਣੇ ਸੀ।
ਇਹ ਜਿਹੜੇ ਇਹਦੇ ਉੱਤੇ ਹੌਦ ਬਣੇ ਸੀ, ਉਹ ਹੌਦ ਦੇ ਢੱਕਣ ਸੀ, ਉਹ ਢਕਿਆ ਹੁੰਦਾ ਸੀ ਪਾਣੀ ਢੱਕ, ਉਹਦੇ ਟੂਟੀਆਂ ਲੱਗੀਆਂ ਸੀ, ਆ ਖਰਾਬ ਨਾ ਹੋਵੇ।
ਵਾਰਾ, ਯਾਨੀ ਕਿ ਜੀ। ਅੱਛਾ, ਉਹ ਪਾਣੀ ਢੱਕ ਕੇ ਰੱਖਦੇ ਵੀ ਖਰਾਬ ਨਾ ਹੋਵੇ।
ਚੁਬੱਚੇ ਤਾਂ ਉਹ ਉੱਥੇ ਉਹ ਵੀਹ ਚ ਬਣੇ ਸੀ,
ਚਵੱਚੇ ਹੋ ਉੱਥੇ ਵੀਹ ਸੀਗੇ
ਜੀ, ਯਾਨੀ ਕਿ ਖੂਹ ਤੋਂ ਦੂਰ
ਉਸ ਵੀਹ ਸੀਗੇ।
ਖੂਹ ਤੋਂ ਤਾਂ, ਹਾਂ ਉਹ ਤੇ ਕੋਈ ਪਾਣੀ ਅਵਾਰਾ ਪਾਣੀ ਵੀ ਪੀਂਦੇ ਸੀ ਨਾ ਪਸ਼ੂ, ਗਾਈਆਂ ਗੁਈਆਂ ਉਹ ਆ ਜਾਂਦੀਆਂ ਸੀ,
ਦੂਰ ਸੀਗੇ। ਜੀ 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 ਜੀ
ਉਹ ਬਾਰਾਂ ਕਾਹੀਆਂ ਪੀਂਦੇ ਪਸ਼ੂ,
ਪੀਂਦੇ ਅਸੀਂ। ਬਾਕੀ
ਜੀ
ਘਰਾਂ ਵਾਲੇ ਪਸ਼ੂ ਨਹੀਂ ਹੁੰਦੇ,
ਘਰਾਂ ਵਾਲੇ ਤਾਂ ਘਰੇ ਪਿਆਉਂਦੇ ਸੀ
ਜੀ
ਛੱਪੜਾਂ ਤੇ ਪਿਆਉਂਦੇ ਸੀ।
ਛੱਪੜਾਂ ਤੇ ਇਉਂ ਕਰਕੇ। ਤੇ ਉਹ ਜਾਣੀ ਤਿੰਨ ਭਰਾ ਸੀਗੇ ਉਹ, ਬੂਟਾ, ਕਰਤਾਰਾ ਤੇ ਚੰਨਣ, ਉਹਨਾਂ ਦੀ ਡਿਊਟੀ ਸੀ ਪਾਣੀ ਦੋ ਵੇਲੇ ਪਿੰਡ 'ਚ।
ਜੀ ਚੰਨਣ, ਜੀ। ਬਈ ਉਹਨਾਂ ਨੇ ਯਾਨੀ ਕਿ ਬਈ ਪਾਣੀ ਦੀ ਡਿਊਟੀ ਉਹਨਾਂ ਦੀ ਸੀ ਵੀ ਜਾਂ ਘਰੇ ਫੜਾਏ ਹੁੰਦੇ ਸੀ, ਕਈ ਇੱਥੇ ਲੈ ਜਾਂਦੇ ਸੀਗੇ ਯਾਨੀ ਕਿ।
ਉਹਨਾਂ ਨੇ ਕੰਮ ਉਹਨਾਂ ਦੀ ਸੀ, ਜਾਂ ਇੱਥੇ ਲੈ ਜਾਂਦੇ ਕਿ ਤੌੜੇ ਹੋਈ ਭਰਦੇ। ਬੋਕਾ ਸੀ ਉਹਨਾਂ ਕੋਲੇ ਚੰਮ ਦਾ ਤੇ ਤਕਰੀਬਨ ਉਹਨਾਂ ਕੋਲੇ ਜਾਣੀ ਸੌ ਹੱਥ ਲਾਸ ਜਿਹੜੀ ਉਹਦੇ ਨਾਲ ਚਾਰ ਵਿੱਢ ਸੀ ਇਹਦੇ ਚੌਂ ਪਾਸੇ ਉਹ ਚਾ ਪਾਣੀ ਕੱਢਦੇ ਸੀ ਤੇ ਹੌਦ ਚਾਰੇ ਭਰ ਕੇ ਕੁੰਡ ਭਰ ਦਿੰਦੇ ਸੀ ਤੇ ਲੋੜ ਮੁਤਾਲਕ ਉਹ ਤਕਰੀਬਨ ਦਸ ਗਿਆਰਾਂ ਵਜੇ ਤਾਈਂ ਇਹ ਕੰਮ ਕਰਦੇ ਸੀ।
ਜੀ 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 ਜੀ।
ਉਦੋਂ ਬਾਅਦ ਆਪਦੇ ਘਰੇ ਜਾ ਕੇ ਆਰਾਮ ਕਰਦੇ ਸੀ।
ਕਰਦੇ ਸੀ। ਜੀ।
ਫਿਰ ਆਥਣੇ ਫਿਰ ਉਹ ਚਾਰ ਕੁ ਵਜੇ ਪੰਜ ਕੁ ਵਜੇ ਆ ਕੇ
ਇਹ ਇਹ ਤਾਇਆ ਜੀ, ਇਹ ਪਾਣੀ ਕੱਢਦੇ ਕਾਹਦੇ ਨਾਲ ਸੀਗੇ? ਵੀ ਉਦੋਂ ਹੱਥਾਂ ਨਾਲ ਹੀ ਲਾਸ ਖਿੱਚਦੇ ਸੀਗੇ?
ਇਹ ਹੱਥਾਂ ਨਾਲ ਬਨੇ ਝੋਟਾ ਜੋੜਿਆ ਹੁੰਦਾ ਸੀ,
ਨਹੀਂ ਨਹੀਂ, ਝੋਟਾ ਜੋੜਦੇ ਸੀ,
ਅੱਛਾ।
ਝੋਟਾ ਥੱਲੇ ਪਵਾ ਦੇਣੀ ਲਾ, ਉਹ ਭਰ ਜਾਣਾ ਤੇ ਝੋਟੇ ਨੂੰ ਕਿੱਲੀ ਪਾ ਦਿੰਦੀ,
ਹੂੰ।
ਝੋਟਾ ਖਿੱਚ ਕੇ ਲੈ ਜਾਂਦੇ।
ਪੰਜਾਲੀ ਪਾਈ ਹੁੰਦੀ ਸੀ ਉਹਦੇ ਜਾਂ ਬੀਂਡੀ, ਤੇ ਉਹ ਖਿੱਚ ਕੇ ਲੈ ਜਾਂਦੇ।
ਜੀ ਜੀ।
ਤੇ ਉੱਥੇ ਜਦੋਂ ਸਿਰੇ ਤੇ ਜਾਣਾ ਬੋਕਾ ਤਾਂ ਉਹਨਾਂ ਕਹਿਣਾ ਕੱਢ ਦੇ ਕਿੱਲੀ, ਉਹਨੇ ਕਿੱਲੀ ਕੱਢ ਦੇਣੀ, ਬੈ ਕਟਾਈ ਹੋਣਾ, ਪਾਣੀ ਫਿਰ ਪਾ ਕੇ ਤੇ ਫਿਰ ਥੱਲੇ ਨੂੰ ਕਰ ਦੇਣਾ।
ਅੱਛਾ ਜੀ। ਜੀ, ਯਾਨੀ ਕਿ ਚਾਰ ਵਿੱਢਾਂ, ਵਿੱਢ ਆਪਣੇ ਚਾਰ ਆ ਵੀ ਚਾਰੇ ਹੀ ਚੱਲਦੇ ਸੀਗੇ ਯਾਨੀ ਕਿ।
ਚਾਰ ਬੈੱਡ ਸੀ ਇਹਦੇ, ਚਾਰੇ ਪਾਸੇ ਚੱਲਦੇ, ਚੌਂ ਪਾਸੇ ਜਗ੍ਹਾ ਸੀ। ਹੁਣ ਤਾਂ ਘਰ ਬਾਹਰ ਬਣ ਗਏ, ਉਹ
ਜੀ।
ਚਲਾਉਂਦੇ ਇੱਕ ਹੀ ਸੀ ਉਹ ਵਾਰੀ ਵਾਰੀ।
ਚਲਾਉਂਦੇ ਇੱਕ ਹੀ ਵਾਰੀ ਨਾਲ, ਵਾਰੀ ਨਾਲ ਚਲਾਉਂਦੇ, ਇਕੱਠੇ ਨਹੀਂ ਚਾਰੇ ਚੱਲਦੇ, ਚਲਾਉਂਦੇ ਵਾਰੀ ਨਾਲ, ਵਾਰੀ ਨਾਲ ਚਲਾਉਂਦੇ ਸੀ।
ਅੱਛਾ, ਵਾਰੀ ਨਾਲ ਚਲਾਉਂਦੇ ਸੀ, ਵਾਰੀ ਨਾਲ ਚਲਾਉਂਦੇ ਸੀਗੇ।
ਹਾਂ ਹਾਂ ਜੀ ਹਾਂ।
ਠੀਕ ਹੈ ਜੀ, ਠੀਕ ਹੈ। ਤੇ ਤਾਇਆ ਜੀ ਫਿਰ ਕਿੰਨਾ ਚਿਰ ਆਪਣਾ ਯਾਨੀ ਕਿ ਖੂਹ ਤਕਰੀਬਨ ਕਿੰਨਾ ਚਿਰ ਲੋਕਾਂ ਨੇ ਇੱਥੋਂ ਪਾਣੀ ਭਰਿਆ ਵੀ ਸੋਡੀ ਸੁੱਤ ਦੇ ਵਿੱਚ?
ਸਾਡੀ ਸੁਰਤ ਤਾਂ ਭਰਿਆ ਹੋਊਗਾ ਦਸ ਬਾਰਾਂ ਸਾਲ। ਉਸ ਤੋਂ ਬਾਅਦ ਘਰਾਂ 'ਚ ਖੂਹੀਆਂ ਲੱਗ ਗਈਆਂ, ਨਲਕੇ ਲੱਗ ਗਏ, ਫਿਰ ਹੌਲੀ ਹੌਲੀ ਹਟਦੇ ਹਟਦੇ ਲੋਕ ਇੱਥੋਂ ਹਟ ਗਏ, ਫਿਰ ਘਰਾਂ 'ਚ ਜਿਹੜਾ ਪਾਣੀ ਵਰਤਣ ਲੱਗ ਗਏ।
ਜੀ ਜੀ ਜੀ
ਇਹਦਾ ਫਿਰ ਮਤਲਬ ਜਾਣੀ ਸਮਝ ਲਾ ਜਦੋਂ ਹਟ ਜੇ ਕੋਈ ਚੀਜ਼ ਆ ਬੇਵਾਜੀ ਹੋ ਜਾਂਦੀ ਹੈ।
ਜੀ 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 ਜੀ
ਉਸ ਤੋਂ ਬਾਅਦ ਫਿਰ ਕਾਫੀ ਚਿਰ ਹੋ ਰਿਹਾ ਲੋਕ ਇਹਦੇ ਗੰਦ ਪਹਿਲੇ ਸਿੱਟਣ ਲੱਗ ਗਏ।
ਜੀ
ਫਿਰ ਸੰਤਾਂ ਨੇ ਜਾਣੀ ਇਸ ਨੂੰ ਵਾਦ ਕਰਨ ਦੀ ਖਾਤਰ ਇਹ ਸਟੈਂਡ ਲਿਆ ਵੀ ਚੱਲ ਪਿੰਡ ਦੇ ਸੰਯੋਗ ਨਾਲ ਤੇ ਵੀ ਚੱਲ ਭਾਈ ਇਹ ਮਾੜੀ ਗੱਲ ਹੈ ਜਿਹੜਾ ਤੁਸੀਂ ਇਹ ਬੇਅਬਦੀ ਕਰਦੇ।
ਜੀ। ਹੂੰ ਹੂੰ।
ਫਿਰ ਸੰਤਾਂ ਨੇ ਜਿਵੇਂ ਪਹਿਲਾਂ ਦਿਸ ਸੀ ਇਹਦੀ ਉਸੇ ਤਰ੍ਹਾਂ ਤਿਆਰ ਕਰਕੇ ਤੇ ਉਸੇ ਤਰ੍ਹਾਂ ਚਾਰੇ ਵਿੱਢ ਬਣਾ ਕੇ ਤੇ ਜਾਣੀ ਇਹ ਉੱਤੇ ਜਾਲ ਪਾ ਕੇ ਤੇ ਸੰਤਾਂ ਨੇ ਜਾਣੀ ਵਧੀਆ ਵੇਖਣ ਯੋਗ ਚੀਜ਼ ਬਣਾਤੀ।
ਜੀ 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 ਜੀ। ਹੂੰ ਹੂੰ। ਯਾਨੀ ਕਿ ਪਹਿਲਾਂ ਵੀ ਐਂ ਸੀਗਾ ਜਿਵੇਂ ਕਿ ਆ ਆ ਜਿਵੇਂ ਹੁਣ ਬਣਿਆ ਵਾ, ਇਸ ਟਾਈਮ ਬਣਿਆ ਵਾ, ਵੀ ਜਦੋਂ ਪਹਿਲਾਂ ਵੀ ਆਹੀ ਸੀਗਾ ਤੇ ਉਵੇਂ ਹੀ ਆ, ਬਸ ਕੱਲੀਆਂ ਖੇਲਾਂ ਨਹੀਂ ਬਣਾਈਆਂ ਇੱਥੇ, ਖੇਲਾਂ ਨਹੀਂ ਬਣਾਈਆਂ।
ਐਂ ਸੀ ਜਿਵੇਂ ਹੁਣ ਆ, ਜਿਵੇਂ ਹੁਣ ਬਣੇ ਆਹੀ ਹੋਵੇਂ ਹੁਣ ਖੇਲਾਂ ਨਹੀਂ ਬਣਾਈਆਂ ਕੱਲੀ
ਉੱਪਰ ਹੋ ਗਿਆ ਇਹਨੂੰ
ਜੀ
ਪੱਕੇ ਹੋਏ ਨੂੰ।
ਜੀ
ਉਸ ਤੋਂ ਬਾਅਦ ਚ ਕੁਛ ਘਰਾਂ 'ਚ ਖੂਹੀਆਂ ਲੱਗ ਗਈਆਂ ਲੋਕਾਂ ਦੀਆਂ।
ਜੀ ਜੀ।
ਜਿਹੜੇ ਆਮ ਲੋਕ ਸੀ ਉਹ ਪਾਣੀ ਛੱਪੜਾਂ ਤੋਂ ਪਿਆਉਂਦੇ ਸੀ,
ਯਾਨੀ ਕਿ ਪਸ਼ੂ ਡੰਗਰਾਂ ਦਾ ਜਿਹੜਾ ਪਾਣੀ ਸੀ,
ਪਸ਼ੂ ਡੰਗਰਾਂ ਦਾ, ਕੱਪੜੇ ਧੋਣ ਦਾ।
ਛੱਪੜਾਂ ਤੇ
ਕੱਪੜੇ ਧੋਣ ਦਾ,
ਜਾਣੀ ਇਹ ਇੱਥੋਂ ਪਾਣੀ ਹੈ ਜਿਹੜਾ ਪੀਣ ਵਾਸਤੇ ਜਾਂ ਥੋੜ੍ਹਾ ਬਹੁਤਾ ਕੋਈ ਨਹੀਂ ਤਾਂ ਲੋਕ ਆਮ ਵੀ ਛੱਪੜਾਂ 'ਚ ਹੀ ਨਹਾਉਂਦੇ ਸੀ,
ਯਾਨੀ ਕਿ ਉਦੋਂ ਛੱਪੜਾਂ ਦੇ ਪਾਣੀ ਸਾਫ਼ ਹੀ ਹੁੰਦੇ ਸੀਗੇ ਵੀ ਸੌਂਦੇ ਆ ਬਜ਼ੁਰਗਾਂ ਤੋਂ।
ਸਾਫ਼ ਹੁੰਦੇ ਸੀ। ਹਾਂ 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 ਉਹ
ਕੱਪੜੇ ਵੀ ਉੱਥੇ ਧੋਏ
ਜੀ
ਉਹ ਨਹਿਰ ਦਾ ਪਾਣੀ ਪਾਇਆ ਜਾਂਦਾ ਸੀ ਉਹਨਾਂ ਦੇ ਵਿੱਚ ਵੀ।
ਨਹਿਰ ਦਾ ਪਾਣੀ।
ਜੀ
ਸਾਲ ਭਰ ਤੋਂ ਬਾਅਦ 'ਚ ਉਹ ਛੱਪੜ ਸਾਫ਼ ਕੀਤੇ ਜਾਂਦੇ ਸੀ।
ਜੀ।
ਇਹ ਖੂਹ ਘੱਟ ਤੋਂ ਘੱਟ ਸੱਠ ਸਾਲ ਹੋ ਗਏ ਇਹਨੂੰ ਬੰਦ ਹੋਏ ਨੂੰ।
ਬੰਦ ਹੋਏ ਨੂੰ।
ਹੂੰ ਉਦੋਂ ਮੁੜ ਕੇ ਬਸ
ਜੀ
ਫਿਰ
ਰੂੜੀ ਰੱਪਾ ਲੱਗ ਗਿਆ, ਆਹ ਗੰਦ ਪੈਣ ਲੱਗ ਗਿਆ।
ਜੀ।
ਉਸ ਤੋਂ ਬਾਅਦ ਇੱਥੇ ਸੰਤਾਂ ਨੇ ਕੋਤਰੀ ਕਰਾਈ ਸੀ।
ਫਿਰ
ਜੀ।
ਕੋਤਰੀ ਦੇ ਇਕੱਠ ਵੱਜ ਗਿਆ, ਉੱਥੇ ਫਿਰ ਸੰਤਾਂ ਨੂੰ ਲੋਕਾਂ ਨੇ ਕਿਹਾ ਵੀ ਇਹ ਇਹਦਾ ਪਾਣੀ ਸੌ ਸਾਲ ਪੀਤਾ ਅਤੇ ਵੀ ਇਹ ਚੰਗਾ ਨਹੀਂ ਗਾ ਜਿਹੜਾ ਵੀ ਖੁਆ ਖਾ ਖਵਾਜਾ ਖਵਾਜਾ ਬਲੀ ਦਾ ਮੰਨਦੇ ਸੀ ਇਹਨੂੰ ਆਪਾਂ, ਅਤੇ ਵੀ ਜਿਹਦਾ ਪਾਣੀ ਪੀਤਾ ਅਤੇ ਉਹਦੀ ਬੇਅਦਬੀ ਹੋ ਰਹੀ ਹੈ।
ਹੂੰ। ਬੇਅਦਬੀ ਜਾਂ ਨਰਾਦਰ ਚੀਜ਼ ਦਾ ਹੋਣਾ। ਜੀ ਜੀ। ਜੀ।
ਫਿਰ ਸੰਤਾਂ ਦੇ ਭਾਈ ਜਿਵੇਂ ਤੁਸੀਂ ਕਹੋਗੇ ਉਵੇਂ ਕਰ ਲਓ।
ਠੀਕ ਹੈ ਜੀ।
ਫਿਰ ਇਹਦੀ ਚਾਰ ਦੀਵਾਰੀ ਕਰਾਈ ਸੰਤਾਂ ਨੇ।
ਜੀ।
ਚਾਰ ਦੀਵਾਰੀ ਕਰਾ ਕੇ ਇਹਦੇ 'ਚ ਭਰਤ ਪਾ ਕੇ ਇਹਦੇ ਰੂੜੀ ਰੱਪਾ ਜਿਹੜਾ ਗੰਦ ਸੀਗਾ ਉਹ ਸਾਰਾ ਕੱਢਿਆ।
ਠੀਕ ਹੈ ਜੀ।
ਕੱਢ ਕੇ ਫਿਰ ਉਹ ਤੋਂ ਬਾਅਦ 'ਚ ਇਹਨਾਂ ਸੰਤਾਂ ਨੇ ਚਾਰ ਦੀਵਾਰੀ ਕਰਾਈ, ਸੰਤਾਂ ਨੇ ਆ ਪਾਰਕ ਬਣਾਈ, ਜੋ ਕੁਛ ਵੀ ਆ।
ਜੀ। ਤਸਵੀਰਾਂ ਲਾਈਆਂ
ਤਸਵੀਰਾਂ ਸਭ
ਹਾਂ, ਜੋ ਇਹ ਸਾਰਾ।
ਸੰਤਾਂ ਨੇ ਇੱਥੇ, ਯਾਨੀ ਕਿ ਪੁਰਾਣੇ ਵਿਰਸੇ ਨੂੰ ਸਾਂਭਣਾ ਤੇ ਸੰਤਾਂ ਨੇ ਵੀ ਹਨਾ ਵੀ ਆਪਦਾ ਜ਼ੋਰ ਜਾਂ ਨਗਰ ਦੇ ਨਾਲ ਸਹਿਯੋਗ ਦੇ ਨਾਲ ਬਈ
ਹਾਂ ਹਾਂ
ਉਦਮ ਕੀਤਾ।
ਉਹ ਹੂੰ ਹੂੰ ਉਸ ਸਮੇਂ ਅਸੀਂ ਛੋਟੇ ਛੋਟੇ ਹੁੰਦੇ ਸੀ
ਪੂਰਾ ਲਾਇਆ ਇੱਥੇ।
ਛੋਟੇ ਛੋਟੇ
ਜੀ।
ਜਦੋਂ ਪਾਣੀ ਪਾਉਂਦੇ ਸੀ,
ਪਾਉਂਦੇ ਸੀ।
ਜੀ।
ਹਾਂ, ਖੇਡਦੇ ਫਿਰਦੇ ਅਸੀਂ ਵੇਖਿਆ ਵੀ ਐ ਨੌ ਸਾਡੀ ਉਮਰ ਐਡੀ ਵੱਡੀ ਨਹੀਂ ਸੀਗੀ ਵੀ।
ਹਾਂ, ਵੀ ਜਿਹੜੀ ਬਾਹਲੀ ਸੂਝੀ ਹੋਵੇ।
ਹਾਂ,
ਹੂੰ
ਜੀ।
ਅਤੇ ਇਸ ਕਰਕੇ ਹੁਣ ਸੰਤਾਂ ਨੇ ਦਿੱਖ ਬਣਾਤੀ ਇਹਦੀ।
ਠੀਕ ਹੈ ਜੀ। ਯਾਨੀ ਕਿ ਉਹੀ ਪੁਰਾਤਨ ਦਿੱਖ ਨੂੰ ਆਬਾਦ ਦੁਬਾਰੇ ਕਰਤਾ,
ਚਲੋ ਇਹਦੇ ਨਾਲ। ਹਾਂ
ਦੁਬਾਰੇ ਕਰ
ਬੇਸ਼ੱਕ ਆਪਾਂ ਵਰਤਦੇ ਨਹੀਂ, ਯਾਨੀ ਕਿ
ਹਾਂ ਹੂੰ
ਨਾ ਸਾਂਭ ਸਾਂਭ ਕੇ ਰੱਖਿਆ, ਸਾਂਭ ਸੰਭਾਲ ਕੀਤੀ।
ਸਤਿਕਾਰਯੋਗ ਚੀਜ਼ ਨੂੰ ਬਣਾ ਕੇ ਰੱਖਿਆ, ਸਾਂਭ ਸੰਭਾਲ ਰੱਖੀ ਆ।
ਹਾਂ।
ਤੇ ਤਾਇਆ ਜੀ ਇੱਕ ਗੱਲ ਹੋਰ ਆ ਵੀ ਆਸੇ-ਪਾਸੇ ਵੀ ਉਦੋਂ ਇੱਥੇ ਕੀ ਸੀਗੇ, ਯਾਨੀ ਕਿ ਜੰਗਲ ਜੁੰਗਲ ਸੀ ਕਿ ਕੋਈ ਟਿੱਬੇ ਕੀ ਸੀ?
ਇੱਥੋਂ ਨਾ ਇੱਥੇ ਤਾਂ ਇੱਧਰ ਤਾਂ ਸਾਰੇ ਛੱਪੜ ਸੀਗੇ,
ਛੱਪੜ ਸੀ,
ਜੀ।
ਇੱਕ ਡੇਰੇ ਤੋਂ ਬਗੈਰ ਕੋਈ ਘਰ ਨਹੀਂ ਸੀ ਇੱਥੇ, ਇਕੱਲਾ ਡੇਰਾ ਸੀਗਾ, ਹੋਰ ਕੋਈ ਇੱਧਰਲੇ ਪਾਸੇ ਰਹਿ ਜਾਂਦੇ, ਛਿਪ ਦੇ ਪਾਸੇ ਸੀ ਸਾਰਾ ਪਿੰਡ।
ਇਕੱਲਾ ਆਪਣਾ ਡੇਰਾ ਹੀ ਸੀਗਾ। ਜੀ। ਜੀ।
ਇੱਧਰ ਤਾਂ
ਯਾਨੀ ਕਿ ਛੱਪੜ ਸੀ ਤੇ ਖਾਲੀ।
ਛੱਪੜ ਸੀਗੇ।
ਛੱਪੜ ਸੀ ਦੱਖਣ ਦੀ ਬਾਈ ਘਰ ਹੈ ਨਹੀਂ ਸੀਗੇ।
ਹਾਂ ਹਾਂ
ਜੀ ਜੀ, ਵੀ ਸੁਣਨ ਦੇ ਵਿੱਚ ਆਉਂਦਾ ਵੀ ਕਰੀਰ ਸੀਗੇ ਇੱਥੇ ਲੱਗੇ ਹਨਾ, ਵੀ
ਕਰੀਰ ਸੀ, ਹਾਂ ਕਰੀਰ
ਹਾਂ ਹਾਂ
ਵਣ ਕਰੀਰ
ਇੱਥੇ
ਹਾਂ ਵਣ ਲੱਗੇ
ਲੱਗੇ ਸੀ।
ਫਰਮਾ ਹੁੰਦੇ,
ਸੀ,
ਜੀ।
ਵਣ ਸੀ, ਫਰਮਾ ਸੀ।
ਫਰਮਾਂ ਸੀਗੇ, ਫਰਮਾਂ
ਜੀ।
ਹਾਂ ਫਰਮਾ,
ਬਹੁਤ ਹੁੰਦੇ ਸੀ।
ਜੀ ਜੀ।
ਫਰਮਾ ਬਹੁਤ ਸੀ, ਕਰੀਰ।
ਉਹ ਆ ਪਰਲੇ ਪਾਸੇ ਜਿਹੜੇ ਘਰ ਆਏ ਇੱਥੇ ਫਰਮਾਂ ਹੁੰਦੇ ਸੀ, ਉੱਥੇ ਸੰਤਾਂ ਦੀਆਂ ਮੰਡਲੀਆਂ ਆ ਕੇ ਬਹਿੰਦੀਆਂ ਸੀ
ਹਾਂ ਫਰਮਾ ਹੁੰਦੇ
ਜੀ।
ਪੈਂਦੀਆਂ ਸੀ।
ਅਤੇ ਉਹ ਮਹੀਨਾ ਮਹੀਨਾ ਸੰਤ ਰਹਿੰਦੇ ਸੀ ਇੱਥੇ।
ਜੀ।
ਉਦੋਂ ਵੀ ਇਸੇ ਖੂਹ ਤੋਂ ਹੀ
ਇਸੇ ਖੂਹ ਤੋਂ ਹੀ ਪਾਣੀ ਭਰ
ਯਾਨੀ ਕਿ ਪਾਣੀ ਇੱਥੋਂ ਹੀ ਵਰਤਦੇ
ਪਾਣੀ ਜਾਂਦਾ ਸੀ ਉੱਥੇ ਵਰਤਦੇ ਸੀ।
ਇੱਥੇ।
ਰਹੇ ਆ ਯਾਨੀ ਕਿ।
ਹਾਂ ਖੂਹ ਡੇਰੇ ਵੀ ਸੀਗੇ, ਉੱਥੋਂ ਹੀ ਵਰਤਦੇ ਸੀ।
ਹਾਂ ਹਾਂ ਹੂੰ ਹੂੰ
ਜੀ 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 ਜੀ, ਯਾਨੀ ਕਿ ਇਹ ਵੀ ਡੇਰੇ ਦੇ ਤਾਂ ਬਿਲਕੁਲ
ਮੈਂ ਨਾਲ
ਹਾਂ
ਨਾਲ ਹੀ ਆ ਖੂਹ ਹੁਣ।
ਹੀ ਆ ਬਸ।
ਹਾਂ।
ਜੀ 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 ਜੀ।
ਪਹਿਲਾਂ ਤਾਂ ਤੁਹਾਡਾ ਧੰਨਵਾਦ ਹੈ ਜਿਹੜਾ ਤੁਸੀਂ ਇਹ ਜਿਹੜਾ ਆਪਣੇ ਪਿੰਡ ਦੇ ਵਿੱਚ ਪੁਰਾਣਾ ਖੂਹ ਹੈ, ਇਹਦੇ ਬਾਰੇ ਜਾਣਕਾਰੀ ਲੋਕਾਂ ਨੂੰ ਦੇ ਰਹੇ ਆ।
ਜੀ।
ਅਤੇ ਮੈਂ ਮੇਰੀ ਉਮਰ ਸਤਵੰਜਾ ਸਾਲ ਹੋ ਗਈ, ਮੈਂ ਤਾਂ ਆਪਦੀ ਸੁਰਤ 'ਚ ਜਾਣੀ ਇਹਨੂੰ ਚੱਲਦਾ ਤਾਂ ਨਹੀਂ ਵੇਖਿਆ, ਪਰ ਇਹਨੂੰ ਬੇਆਬਾਦ ਜਿਹਾ ਜ਼ਰੂਰ ਵੇਖਦੇ ਸੀਗੇ।
ਯਾਨੀ ਕਿ ਨਰਾਦਰ ਜਿਹਾ ਹੁੰਦਾ ਹੀ ਦੇਖਿਆ ਤੁਸੀਂ ਤਾਂ ਨਾ ਵੀ ਪਾਣੀ ਦਾ ਜਿਵੇਂ ਕਹਿ ਦਈਏ।
ਹਾਂ ਹਾਂ, ਪਰ ਇੱਕ ਜ਼ਰੂਰ ਸੀਗਾ ਵੀ ਜਦੋਂ ਦੀਵਾਲੀ ਵੇਲੇ ਦੀਵੇ ਜ਼ਰੂਰ ਇੱਥੇ ਰੱਖ ਕੇ ਜਾਂਦੇ ਸੀਗੇ, ਪੂਜਾ ਇੰਨੀ ਕੁ ਜ਼ਰੂਰ ਇਹਦੀ ਕਰਦੇ ਰਹੇ ਹਾਂ।
ਜੀ।
ਉਸ ਤੋਂ ਬਾਅਦ ਪਿੰਡ ਦੇ ਵਿੱਚ ਹੋਰ ਖੂਹੀਆਂ ਜਿਹੜੀਆਂ ਲੱਗੀਆਂ ਸੀਗੀਆਂ, ਇੱਕ ਵਿਰਦੀਆਂ ਦੇ ਘਰਾਂ 'ਚ ਸੀਗੀ, ਉਹ ਮੈਂ ਚੱਲਦੀ ਵੇਖੀ ਹੈ, ਉਹਦੇ ਤੋਂ ਪਾਣੀ ਭਰਦੇ ਵੇਖੇ ਹੈ।
ਜੀ। ਖੂਹੀ। ਜੀ।
ਇੱਕ ਸੀਗੀ ਖੂਹੀ ਲੱਗੀ ਆਪਣੇ ਮਠਾੜੂਆਂ ਦੇ ਘਰਾਂ 'ਚ,
ਜੀ।
ਹਾਂ ਬਾਬੇ ਵੇਸ ਕਰ
ਜਿੱਥੇ ਦੀਵਾਨ ਸਿੰਘ ਕਾ ਦਰਵਾਜ਼ਾ ਹੁੰਦਾ ਸੀ, ਉਹ ਵੀ ਖੂਹੀ ਤੋਂ ਪਾਣੀ ਭਰਦੇ ਵੇਖੇ ਆ ਮੈਂ।
ਜੀ ਜੀ। ਜੀ, ਯਾਨੀ ਕਿ ਖੂਹਾਂ ਤੁਸੀਂ ਚੱਲਦੀਆਂ ਦੇਖੀਆਂ, ਪਰ ਇਹ ਖੂਹ ਨੂੰ ਚੱਲਦਾ ਨਹੀਂ ਤੁਸੀਂ ਦੇਖਿਆ।
ਪਰ ਇਹ ਹਾਂ ਹਾਂ ਜਿਹੜੀ ਡੇਰੇ ਸੀਗੀ ਖੂਹੀ, ਉਹਦੇ ਤੋਂ ਵੀ ਪਾਣੀ ਭਰਦੇ ਵੇਖੇ ਆ।
ਜੀ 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 ਜੀ
ਅਤੇ ਮੈਂ ਤਾਂ ਆਪਦੀ ਸੁਰਤ 'ਚ ਜਾਣੀ ਇੰਨਾ ਕੁ ਵੇਖਿਆ, ਪਰ ਸੰਤਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਹੜਾ ਉਹਨਾਂ ਨੇ ਆਬਾਦ ਕੀਤਾ। ਹੁਣ ਇੱਥੇ ਜਿਹੜੇ ਜਦੋਂ ਵੀ ਛੁੱਟੀਆਂ ਹੁੰਦੀਆਂ ਸਕੂਲਾਂ ਦੇ ਵਿੱਚ, ਬੱਚੇ ਜਿਹੜੇ ਰਿਸ਼ਤੇਦਾਰਾਂ ਦੇ ਘਰ ਆਉਂਦੇ ਮਿਲਣ, ਉਹ ਸਾਰੇ ਜਿਹੜੇ ਆ ਕੇ ਇੱਥੇ ਫੋਟੋਆਂ ਖਿਚਾਉਂਦੇ ਆ, ਇਹਨੂੰ ਵੇਖਦੇ ਆ।
ਜੀ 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 ਜੀ।
ਅਤੇ ਬਹੁਤ ਬਹੁਤ ਧੰਨਵਾਦ ਆ ਸੰਤਾਂ ਦਾ। ਹੁਣ ਇਹਨਾਂ ਨੇ ਆ ਦਰਖਤ ਵੀ ਲਾਤੇ ਆ ਅਤੇ ਹੁਣ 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 ਇਹਨੂੰ ਸੰਤ ਕਹਿੰਦੇ ਰੰਗ ਰੋਗਨ ਵੀ ਦੁਬਾਰਾ ਕਰਾਵਾਂਗੇ ਇਹਨੂੰ।
ਤੇ ਯਾਨੀ ਕਿ ਕੁਛ ਕੁ ਪੁਰਾਤਨ ਤਸਵੀਰਾਂ ਲਾਈਆਂ ਹਨਾ ਵੀ ਬੱਚੇ ਦੁਬਾਰੇ ਕਰਾਵਾਂਗੇ ਜੀ।
ਹਾਂਜੀ
ਯਾਨੀ ਕਿ ਮਤਲਬ ਮੋੜ ਆਪਾਂ ਇਹਨੂੰ ਸਰਜੀਤ ਹਨਾ ਵੀ ਪਿੰਡ ਦੇ ਸਹਿਯੋਗ ਦੇ ਨਾਲ ਵੀ ਫੇਰ ਇਹਨੂੰ ਸਰਜੀਤ ਰੱਖ ਗਏ, ਕਿਉਂਕਿ ਆਪਣੇ ਪਿੰਡ ਦੀ ਸਭ ਤੋਂ ਪਹਿਲੀ ਨਿਸ਼ਾਨੀ ਆ, ਵਸਣ ਦੀ ਪਹਿਲੀ ਨਿਸ਼ਾਨੀ ਕਹਿ ਸਕਦੇ ਆ ਆਪਣੇ ਵੀ ਪਿੰਡ ਨੂੰ ਆਬਾਦ ਕਰਨ ਵਾਲਾ
ਹਾਂ ਹਾਂਜੀ ਹਾਂਜੀ ਹਾਂ, ਬਿਲਕੁਲ ਬਿਲਕੁਲ। ਹਾਂਜੀ
ਬਾਕੀ ਆਉਣ ਵਾਲੀ ਪੀੜ੍ਹੀ ਨੂੰ ਜਾਣਕਾਰੀ ਲਵੇ,
ਇੱਥੋਂ ਪਾਣੀ।
ਹਾਂ
ਜੀ, ਵੀ ਆਉਣ ਵਾਲੀ ਪੀੜ੍ਹੀ ਵੀ ਭੁੱਲੇ ਵੀ ਨਾ, ਆਪਣੇ ਵਿਰਸੇ ਦੇ ਨਾਲ ਜੁੜੀ ਵੀ ਰਵੇ।
ਆਉਣ ਵਾਲੀ ਪੀੜ੍ਹੀ ਨੂੰ ਜਾਣਕਾਰੀ ਭੁੱਲੇ ਵੀ ਨਾ ਵੀ ਹਮੇਸ਼ਾ ਜੁੜੀ
ਹਾਂਜੀ ਹਾਂ, ਬਿਲਕੁਲ
ਜੀ
ਆਉਣ ਵਾਲੇ ਪਾਣੀ ਨੂੰ ਇੰਨਾ ਬਰਬਾਦ ਨਾ ਕਰੇ।
ਜੀ।
ਇੱਕ ਖੂਹ 'ਚੋਂ ਸਾਰਾ ਪਿੰਡ ਪਾਣੀ ਪੀਂਦਾ ਸੀ, ਹੁਣ ਘਰ ਘਰ ਮੋਟਰਾਂ ਚਲਾਉਂਦੇ ਲੋਕ, ਘਰ ਘਰ ਟੂਟੀਆਂ 'ਤੇ ਪਾਣੀ ਡੋਲੀ ਜਾਂਦੇ ਆ।
ਜੀ ਜੀ ਜੀ
ਕੋਈ ਟੂ ਵਾਟਰ ਵਰਕਸ ਵਾਲੀ ਟੂਟੀ ਦੇ ਮੂਹਰੇ ਕੋਈ ਟੂਟੀ ਨਹੀਂ ਲਾਉਂਦਾ, ਜੇ ਕੋਈ ਲਾਉਂਦਾ ਤਾਂ ਬੰਦ ਨਹੀਂ ਕਰਦਾ।
ਜੀ ਜੀ
ਇਹ ਪਾਣੀ ਦੀ ਬੇਅਦਬੀ ਨਾ ਕਰੋ। ਉਹ ਲੋ ਉਹ ਪਹਿਲਾਂ ਟਾਈਮ ਵੇਖਿਆ ਜਿਹੜਾ ਸਾਰਾ ਪਿੰਡ ਇੱਕ ਖੂਹ 'ਚੋਂ ਪਾਣੀ ਪੀਂਦਾ ਰਿਹਾ। ਇਸ ਕਰਕੇ ਬੇਨਤੀ ਹੈ ਵੀ ਪਾਣੀ ਦੀ ਕਦਰ ਕਰੋ, ਪਾਣੀ ਦੀ ਕਦਰ ਕਰੋ।
ਵੀ ਕਦਰ ਕਰੋ, ਸੰਭਾਲ ਕਰੋ ਜੀ, ਜ਼ਰੂਰ ਸੰਭਾਲ,
ਜੀ ਜੀ।
ਹਾਂ, ਇਹ ਇਹ ਗੁਰਬਾਣੀ 'ਚ ਵੀ ਲਿਖਿਆ ਵੀ ਪਾਣੀ ਨੂੰ ਮੰਨਿਆ,
ਪਿਤਾ ਸਮਾਨ ਮੰਨੋ,
ਪਿਤਾ ਸਮਾਨ, ਪਵਨ ਗੁਰੂ ਪਾਣੀ ਪਿਤਾ।
ਪਿਤਾ ਸਮਾਨ ਮੰਨਿਆ, ਅਤੇ ਇਹਨੂੰ ਜੇ ਜਿੰਨੀ ਪਿਤਾ ਦੀ ਇੱਜ਼ਤ ਕਰਦੇ ਆ ਉਨੀ ਪਾਣੀ ਦੀ ਕਰੋ,
ਜੀ
ਪਾਣੀ ਦੀ ਕਰੋ।
ਨਹੀਂ ਤਾਂ ਮਾੜੇ ਹਾਲਾਤ ਆਉਣ ਨੂੰ ਟਾਈਮ ਨਹੀਂ ਲੱਗਣਾ। ਇਹ ਬੇਨਤੀ ਹੈ ਸਾਰੇ ਲੋਕਾਂ ਨਾਲ ਸਾਹਮਣੇ, ਸਾਰੇ ਨਗਰ ਦੀ, ਸਾ ਜਿੱਥੋਂ ਤੱਕ ਕੋਈ ਇਹਨੂੰ ਦੇਖੂਗਾ ਸਭ ਨੂੰ ਹੀ ਬੇਨਤੀ ਹੈ।
ਜੀ ਜੀ
ਪਾਣੀ ਦੀ ਸੰਭਾਲ ਬਾਰੇ ਤਾਂ ਇਹ ਸੰਤਾਂ ਨੇ ਵੀ ਸਾਨੂੰ ਦੱਸਿਆ ਅਤੇ ਇਸ ਪਿੰਡ ਦੀ ਜਿਹੜੀ ਕਮੇਟੀ ਹੈ, ਵਾਟਰ ਵਰਕਸ ਦੀ ਕਮੇਟੀ ਬਣੀ, ਉਹ ਵੀ ਬਹੁਤ ਵਧੀਆ ਬਣੀ ਵੀ ਹੈ।
ਜੀ
ਹੁਣ ਤੁਸੀਂ ਦੇਖ ਲਓ ਵੀ ਸਾਡੇ ਕੋਲੇ ਹਰ ਦੋ ਮਹੀਨਿਆਂ ਬਾਅਦ ਲਗਭਗ ਸਵਾ ਲੱਖ ਤੋਂ ਡੇਢ ਲੱਖ ਰੁਪਈਏ ਦੇ ਦਰਮਿਆਨ ਇਕੱਠੇ ਹੁੰਦੇ ਪੈਸੇ।
ਜੀ।
ਉਹਦੇ ਵਿੱਚੋਂ ਜਿਹੜਾ ਪਿੰਡ ਦੇ ਵਿੱਚ ਵੀ ਅਸੀਂ ਸੁਧਾਰ ਕਰ ਰਹੇ ਹਾਂ, ਪਾਣੀ ਵੀ ਲਗਭਗ ਹਰ ਘਰ ਪਹੁੰਚ ਰਿਹਾ।
ਜੀ।
ਅਤੇ ਇਹ ਵੀ ਇਹ ਗੱਲ ਵੀ ਹੁਣ ਕਮੇਟੀ ਨੇ ਕੋਲੋਂ ਖਰਚਾ ਕਰਕੇ ਲੋਕਾਂ ਨੂੰ, ਗਰੀਬ ਲੋਕਾਂ ਨੂੰ ਟੈਂਕੀਆਂ ਵੀ ਦਿੱਤੀਆਂ, ਜਿਹੜਾ ਕੋਈ ਸਮਰੱਥ ਹੈ ਜਾਂ ਜਿਨ੍ਹਾਂ ਦੇ ਟੁੱਲੂ ਪੰਪ ਲਾਏ ਬਗੈਰ ਨਹੀਂ ਸਰਦਾ, ਅਤੇ ਉਹਨਾਂ ਨੂੰ ਟੁੱਲੂ ਪੰਪ ਜਿਹੜਾ ਉਹ ਮਹਿਕਮੇ ਦੀਆਂ ਹਦਾਇਤਾਂ ਮੁਤਾਬਕ ਟੈਂਕੀ ਦੇ ਵਿੱਚੋਂ ਲਾ ਕੇ ਦਿੱਤਾ ਜਾਂਦਾ।
ਜੀ
ਇਹ ਸਾਰਾ ਉਪਰਾਲਾ ਮਹਿ ਕਮੇਟੀ ਹੈ ਜਿਹੜੀ ਪਿੰਡ ਦੀ ਉਹ ਕਰ ਰਹੀ ਹੈ।
ਜੀ ਜੀ।
ਇਸ ਕਰਕੇ ਪਾਣੀ ਦੀ ਸਾਰੇ ਲੋਕਾਂ ਨੂੰ ਬੇਨਤੀ ਹੈ ਵੀ ਇਹਦੇ ਵਿੱਚ ਕਮੇਟੀ ਨੂੰ ਵੱਧ ਤੋਂ ਵੱਧ ਸਹਿਯੋਗ ਦਿਓ, ਤਾਂ ਕਿ ਜਿਹੜਾ ਪਾਣੀ ਦੀ ਵੱਧ ਤੋਂ ਵੱਧ ਆਪਾਂ ਸੰਭਾਲ ਕਰ ਸਕੀਏ ਅਤੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇਹਦੀ ਕੋਈ ਮੁਸ਼ਕਲ ਸਾਨੂੰ ਨਾ ਆਵੇ।
ਜੀ। ਜੀ ਜੀ। ਤੇ ਦੋਸਤੋ, ਸਭ ਤੋਂ ਪਹਿਲਾਂ ਸਾਡੇ ਪਿੰਡ ਦੇ ਜਿੰਨੇ ਸਾਡੇ ਬਜ਼ੁਰਗ ਬੈਠੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਸਤਿਕਾਰ ਕਰਦੇ ਹਾਂ, ਤੇ ਵੱਧ ਤੋਂ ਵੱਧ ਸਾਡੀ ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਜਿਹੜੀ ਆਪਣੀ ਪੁਰਾਤਨ ਸਾਡੇ ਪਿੰਡ ਦੀ, ਯਾਨੀ ਕਿ ਪਿੰਡ ਠੱਠੀ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਦੇ ਵਿੱਚ ਖੂਹ ਪੈਂਦਾ ਦੋਸਤੋ ਇਹ, ਤੇ ਇਹਦੀ ਆਪਣਾ ਹਨਾ ਵੀ ਸਾਰੇ ਜਿੰਨੇ ਨਵੀਂ ਪੀੜ੍ਹੀ ਦੇ ਜਵਾਕ ਆ ਜਾਂ ਕਹਿ ਸਕਦੇ ਆ ਬੱਚੇ ਆ, ਵੀ ਉਹਨਾਂ ਨੂੰ ਪਤਾ ਲੱਗੇ ਵੀ ਪੁਰਾਣੇ ਸਮਿਆਂ ਦੇ ਵਿੱਚ ਇੰਨੇ ਡੂੰਘੇ ਇੰਨੇ ਖੂਹ ਲੱਗੇ ਰਹੇ ਆ ਤੇ ਆਪਣੇ ਬਜ਼ੁਰਗਾਂ ਨੇ ਕਿੱਥੋਂ ਦੇ ਕਿੱਥੋਂ ਵੀ ਹਾੜੇ ਆ ਜਿਹੜੇ ਦੇਖੇ ਹੈਗੇ ਆਪ ਦੇ ਉੱਤੇ ਆਏ। ਤੇ ਅੱਜ ਦੀ ਟਾਈਮ ਦੇ ਵਿੱਚ ਤਾਂ ਦੁਨੀਆ ਬਹੁਤ ਸੌਖੀ ਆ ਵੀ ਆਪਣੇ ਘਰ ਘਰ ਦੇ ਵਿੱਚ ਪਾਣੀ ਮਿਲਦਾ, ਤੇ ਉਹਨਾਂ ਟਾਈਮਾਂ ਦੇ ਵਿੱਚ ਤਾਂ ਹਨਾ ਜੀ ਤਾਇਆ ਖੂਹ ਪੱਟਦੇ ਸੀਗੇ ਤੇ ਧੰਨ ਜਿਗਰਾ ਸੀ ਉਹਨਾਂ ਦਾ ਜਿਹੜੇ ਡੇਢ ਡੇਢ ਸੌ ਫੁੱਟ, ਦੋ ਦੋ ਸੌ ਫੁੱਟ ਡੂੰਘੇ ਥੱਲੇ ਤੱਕ ਜਾਂਦੇ ਸੀਗੇ ਲੋਕੀ।
ਬਹੁਤ ਪੱਟਦੇ ਸੀ ਜਿਹੜੇ ਪੱਟਦੇ, ਡੂੰਘੇ ਥੱਲੇ ਪਹੁੰਚਾਉਂਦੇ ਸੀ।
ਤਾਂ ਦੋਸਤੋ, ਵੀਡੀਓ ਸਾਡੀ ਵੱਧ ਤੋਂ ਵੱਧ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਆਹ ਜਾਣਕਾਰੀ ਹਰ ਇੱਕ ਘਰ ਘਰ ਦੇ ਵਿੱਚ ਪਹੁੰਚ ਸਕੇ। ਧੰਨਵਾਦ ਜੀ।
ਸਮੂਹ ਨਗਰ ਨਿਵਾਸੀ ਦੇ ਸਰੋਤਾ ਜਨਾਂ ਨੂੰ ਦੱਸਿਆ ਜਾਂਦਾ ਹੈ ਕਿ ਜੋ ਆਪਣੇ ਖੂਹ 'ਤੇ ਪੁਰਾਣੇ ਵਿਰਸੇ ਦੀ ਯਾਦ ਵਿੱਚ ਯਾਦਗਾਰ ਬਣਾਈਆਂ ਗਈਆਂ ਹਨ, ਉਹਨਾਂ ਦਾ ਵੇਰਵਾ ਇਸ ਤਰ੍ਹਾਂ ਹੈ ਕਿ ਜਦ ਅਸੀਂ ਛੋਟੇ ਹੁੰਦੇ ਸੀ ਉਦੋਂ ਦੇਖਦੇ ਹੁੰਦੇ ਸੀ ਕਿ ਜਿਹੜਾ ਖੂਹ ਆ ਇਹ 'ਤੇ ਬਹੁਤ ਸਾਰੀ ਰੌਣਕ ਹੁੰਦੀ ਸੀ ਅਤੇ ਝੌਰ ਮਹਿਰੇ ਜਿਹੜੇ ਆ ਉਹ ਦੋ ਤਿੰਨਾਂ ਵਿੱਢਾਂ 'ਤੇ ਪਾਣੀ ਭਰਦੇ ਹੁੰਦੇ ਸੀ ਅਤੇ ਮਾਈਆਂ ਬੀਬੀਆਂ ਇੱਥੋਂ ਆਪ ਵੀ ਤੌੜਿਆਂ 'ਚ ਪਾਣੀ ਲੈ ਕੇ ਜਾਂਦੀਆਂ ਅਤੇ ਬਾਕੀ ਜਿਹੜੇ ਝੌਰ ਹੁੰਦੇ ਸੀ ਉਹ ਗੱਡੀ ਜਾਂ ਮਸ਼ਕ ਦੇ ਨਾਲ ਘਰਾਂ 'ਚ ਵੀ ਪਾਣੀ ਪੰਜ ਸੱਤ ਤੌੜੇ ਜਿੰਨੇ ਚਾਹੀਦੇ ਸੀ ਉਹ ਪਾਉਂਦੇ ਹੁੰਦੇ ਸੀ। ਤਾਂ ਇਸ ਖੂਹ ਦੇ ਉੱਤੇ ਬਹੁਤ ਰੌਣਕ ਹੁੰਦੀ ਸੀ। ਖੂਹ ਦਾ ਜਿਹੜਾ ਚਾਰ ਚਫੇਰਾ ਬਹੁਤ ਵਧੀਆ ਹੁੰਦਾ ਸੀ, ਐਨ ਸਾਫ ਸੁਥਰਾ, ਖਾਲੀ ਜਗ੍ਹਾ ਹੁੰਦੀ ਸੀ। ਘਰ ਵੀ ਇਹਦੇ ਬਹੁਤ ਨੇੜੇ ਤੇੜੇ ਨਹੀਂ ਸਨ। ਤਾਂ ਕੁਛ ਚਿਰ ਇਸ ਤਰ੍ਹਾਂ ਬੀਤ ਗਿਆ। ਉਸ ਤੋਂ ਬਾਅਦ ਸੰਨ ਸੰਤਾਲੀ ਤੋਂ ਬਾਅਦ ਇਹ ਜਿਹੜਾ ਖੂਹ ਸੀਗਾ ਇਹ 'ਤੇ ਰੌਣਕ ਥੋੜ੍ਹੀ ਜਿਹੀ ਘਟਣ ਲੱਗ ਗਈ ਔਰ ਫਿਰ ਵੀ ਪਾਣੀ ਇੱਥੋਂ ਲਿਜਾਂਦੇ ਰਹੇ ਅਤੇ ਜਿਹੜੇ ਮਹਿਰੇ ਸੀ ਉਹ ਵੀ ਪਾਣੀ ਘਰਾਂ 'ਚ ਜਾ ਕੇ ਪਾਉਂਦੇ ਰਹੇ ਆ। ਅਤੇ ਬਹੁਤ ਸੋਹਣੀ ਦਿੱਖ ਸੀ ਖੂਹ ਦੀ, ਨਾਲ ਡੇਰਾ ਸਾਹਿਬ ਸੀ ਅਤੇ ਬਹੁਤ ਵਧੀਆ ਜਾਣੇ ਛੋਏ ਦੀ ਬਣਦੀ ਸੀ। ਉਸ ਤੋਂ ਬਾਅਦ ਸੰਤਾਲੀ ਤੋਂ ਬਾਅਦ ਅਸੀਂ ਸਕੂਲ ਸੇਕੇ ਪੜ੍ਹਦੇ ਹੁੰਦੇ ਸੀ। ਉਸ ਤੋਂ ਬਾਅਦ ਉਹ ਸਕੂਲ ਬੰਦ ਹੋ ਗਿਆ ਤਾਂ ਸਾਲ ਛੇ ਮਹੀਨਿਆਂ ਬਾਅਦ ਮੈਂ ਡੇਰਾ ਸਾਹਿਬ ਦੇ ਵਿੱਚ ਆ ਗਿਆ। ਇੱਥੇ ਫਿਰ ਬਹੁਤ ਰੌਣਕ, ਉਸੇ ਤਰ੍ਹਾਂ ਹੀ ਪਾਣੀ ਮਾਈਆਂ ਬੀਬੀਆਂ ਲੈ ਕੇ ਜਾਣੀਆਂ ਅਤੇ ਘਰਾਂ 'ਚ ਵੀ ਭਰਨਾ, ਬਹੁਤ ਰੌਣਕ ਹੁੰਦੀ ਸੀ ਇਸ ਖੂਹ ਦੇ ਉੱਤੇ। ਔਰ ਮੈਂ ਪੱਕਾ ਹੀ ਵੇਖਿਆ, ਪਹਿਲਾਂ ਕਹਿੰਦੇ ਕੱਚਾ ਹੁੰਦਾ ਸੀ, ਕੁਛ ਚਿਰ ਕੱਚਾ ਵੀ ਰਿਹਾ ਕਿ ਬਾਣੀ 'ਚ ਲਿਖਿਆ ਪਹਿਲਾ ਪਾਣੀ ਜੀਓ ਹੈ ਜਿਤ ਹਰਿਆ ਸਭ ਕੋਈ।
ਕਿ ਪਹਿਲਾਂ ਪਾਣੀ ਭਾਲਦੇ ਸੀ ਜਿੱਥੇ ਪਿੰਡ ਬੰਨ੍ਹਣਾ ਜਾਂ ਕੋਈ ਯੁੱਧ ਜੰਗ ਕਰਨਾ, ਪਹਿਲਾਂ ਪਾਣੀ ਦਾ ਸਾਧਨ ਵੇਖਦੇ ਪਾਣੀ ਹੈ ਕਿ ਨਹੀਂ ਹੈ, ਫਿਰ ਉਸ ਜਗ੍ਹਾ 'ਤੇ ਡੇਰੇ ਲਾਉਂਦੇ ਸੀ ਤਾਂ ਕਰਦੇ ਸੀ। ਸੋ ਇਹ ਜਿਹੜਾ ਪਿੰਡ ਠੱਠੀ ਭਾਈ ਆ, ਇਹ ਵੀ ਪਹਿਲਾਂ ਇਹਨਾਂ ਨੇ ਪਾਣੀ ਦੀ ਤਲਾਸ਼ ਕੀਤੀ ਵੀ ਥੋੜ੍ਹਾ ਬਹੁਤਾ ਪਾਣੀ ਕਿਤੇ ਹੋਵੇ। ਸੁਣਨ ਦੇ ਵਿੱਚ ਆਇਆ ਕਿ ਛੋਟੀ ਜਿਹੀ ਇੱਧਰ ਢਾਬ ਹੁੰਦੀ ਸੀ, ਉਹ ਢਾਬ ਦੇ ਉੱਤੋਂ ਪਾਣੀ ਦੀ ਸਪਲਾਈ ਕਰਦੇ ਸੀਗੇ ਅਤੇ ਪੀਂਦੇ ਹੁੰਦੇ ਸੀ। ਕੁਛ ਚਿਰ ਇਸ ਤਰ੍ਹਾਂ ਹੀ ਪਾਣੀ ਪੀਂਦੇ ਰਹੇ ਅਤੇ ਜਿਹੜਾ ਪਿੰਡ ਸੀਗਾ ਵਧਣਾ ਸ਼ੁਰੂ ਹੋ ਗਿਆ। ਅਤੇ ਫਿਰ ਜਿਉਂ-ਜਿਉਂ ਸਮਾਂ ਬਦਲਦਾ ਗਿਆ, ਸਮੇਂ ਦੇ ਅਨੁਸਾਰ ਅਤੇ ਖੂਹ ਲਾਉਣ ਦਾ ਵਿਚਾਰ ਕੀਤਾ ਗਿਆ ਕਿ ਇੱਥੇ ਖੂਹ ਲਾਉਣਾ ਚਾਹੀਦਾ ਸਾਰੇ ਪਿੰਡ ਦੇ ਵਿੱਚ। ਤਾਂ ਸਿਆਣੇ ਬਜ਼ੁਰਗਾਂ ਨੇ ਉਹਨਾਂ ਨੇ ਸਲਾਹ ਦੇ ਕੇ ਕੱਚਾ ਖੂਹ ਬਣਾ ਦਿੱਤਾ। ਸੁਣਨ ਦੇ ਵਿੱਚ ਆ ਕਿ ਕੱਚੇ ਖੂਹ ਦੇ ਵਿੱਚ ਵੀ ਕਾਫੀ ਦੇਰ ਤੱਕ ਲੋਕੀ ਪਾਣੀ ਇਸੇ ਤਰ੍ਹਾਂ ਪੀਂਦੇ ਰਹੇ, ਕੱਢਦੇ ਰਹੇ, ਕਰਦੇ ਰਹੇ, ਆਪਣਾ ਪ੍ਰੋਗਰਾਮ ਜਿਹੜਾ ਸੀ ਸੈੱਟ ਕਰਦੇ ਰਹੇ। ਉਸ ਤੋਂ ਬਾਅਦ ਇਹ ਕਹਿ ਨਹੀਂ ਸਕਦੇ ਵੀ ਕਦੋਂ ਹੋਇਆ, ਮੈਂ ਨਹੀਂ ਦੇਖਿਆ ਗਾ ਕਿ ਇਹ ਪੱਕਾ ਹੋ ਗਿਆ। ਪੱਕਾ ਵੀ ਹੋਇਆ, ਭਦੌੜੀ ਇੱਟ ਜਿਹਨੂੰ ਛੋਟੀ ਇੱਟ ਕਹਿੰਦੇ ਆ ਉਹ, ਤੇ ਉਦੋਂ ਸੀਮੈਂਟ ਤਾਂ ਹੁੰਦਾ ਨਹੀਂ ਸੀ, ਤੇ ਚੂਨੇ ਦੇ ਨਾਲ ਇਹਦੀ ਚਣਾਈ ਕੀਤੀ ਗਈ ਤੇ ਇਹਨੂੰ ਪੱਕਾ ਕੀਤਾ ਗਿਆ। ਪੱਕਾ ਕਰਨ ਤੋਂ ਬਾਅਦ ਕੁਛ ਚਿਰ ਕਹਿੰਦੇ ਇਸ ਤਰ੍ਹਾਂ ਪਾਣੀ ਪੀਂਦੇ ਰਹੇ। ਫਿਰ ਪਾਣੀ ਬਹੁਤ ਡੂੰਘਾ ਹੁੰਦਾ ਸੀ, ਸੌ ਡੇਢ ਸੌ ਫੁੱਟ 'ਤੇ ਪਾਣੀ ਹੁੰਦਾ ਸੀ। ਜਿਹੜੀ ਲਾਜ ਹੈ ਉਹ ਬਹੁਤ ਵੱਡੀ ਹੁੰਦੀ ਸੀ, ਬਹੁਤ ਖਿੱਚਣਾ ਔਖਾ ਸੀ। ਫਿਰ ਬਜ਼ੁਰਗਾਂ ਨੇ ਵਿਚਾਰ ਕੀਤਾ ਕਿ ਬੈੱਡ ਬਣਾਏ ਜਾਣ ਉੱਚੇ, ਇਸ ਦੇ ਵਿੱਚ ਚਾਰੋਂ ਤਰਫ ਬੈੱਡ ਜਿਸ ਤਰ੍ਹਾਂ ਹੁਣ ਬਣੇ ਹੈ, ਇਸੇ ਹੀ ਸ਼ੇਪ 'ਤੇ ਚਾਰੋਂ ਤਰਫ ਬੈੱਡ ਬਣਾਏ ਗਏ। ਬੈੱਡ ਬਣਾ ਕੇ ਉੱਤੇ ਭੌਣ ਪਾਇਆ ਗਿਆ। ਭੌਣ ਪਾ ਕੇ ਮੂਹਰੇ ਬਲਦ ਜਾਂ ਬੱਚਾ ਕੱਟਾ ਜੋੜ ਕੇ ਉਹ ਲਾਸ ਉਹਦੇ ਵਿੱਚ ਲਿਜਾ ਕੇ ਖਿੱਚਦੇ ਰਹੇ ਅਤੇ ਬੋਕੇ ਦੇ ਨਾਲ ਪਾਣੀ ਕੱਢਦੇ ਰਹੇ। ਇਸ ਖੂਹ ਦੇ ਚਾਰ ਬੈੱਡ ਸੀ ਜਿਸ ਤਰ੍ਹਾਂ ਹੁਣ ਹੈ, ਔਰ ਚਾਰ ਹੀ ਹੌਦੀਆਂ ਸੀ ਚਾਰੇ ਪਾਸੇ। ਜਿਸ ਤਰ੍ਹਾਂ ਹੁਣ ਛੱਡੀ ਵੀ ਜਗ੍ਹਾ, ਹੌਦੀਆਂ ਤਾਂ ਨਹੀਂ ਬਣੀਆਂ, ਪਰ ਉਹ ਜਗ੍ਹਾ ਜਿਹੜੀ ਛੱਡੀ ਹੈ ਵਿੱਢਾਂ ਦੇ ਵਿਚਾਲੇ, ਉਹ ਜਾਣੇ ਹੌਦੀਆਂ ਦੀ ਹੈ। ਹੌਦੀਆਂ ਦੇ ਵਿੱਚ ਤਿੰਨ ਤਿੰਨ ਟੂਟੀਆਂ ਲੱਗੀਆਂ ਹੁੰਦੀਆਂ ਸੀ, ਜੋ ਮੈਂ ਦੇਖਿਆ। ਟੂਟੀਆਂ ਗਿਆ ਟੂਟੀਆਂ ਨਹੀਂ ਜਿਹੜੀਆਂ ਹੁਣ ਚੱਲਦੀਆਂ, ਇਹ ਤਾਂ ਕਈ ਡਿਜ਼ਾਈਨ ਚੱਲ ਪਏ। ਉਦੋਂ ਸਿੱਧਾ ਹੀ ਪਾਈਪ ਹੀ ਹੁੰਦਾ ਸੀ ਇੰਚੀ ਕੁ ਦਾ, ਇੰਚੀ ਪੌਣੀ ਇੰਚੀ ਦਾ, ਉਹ ਵਿੱਚ ਪਾ ਦੇਣਾ। ਜਦੋਂ ਬੰਦ ਕਰਨਾ, ਲੱਕੜ ਦਾ ਗੁੱਲਾ ਬਣਾ ਕੇ ਉਹਦੇ ਉੱਤੇ ਲੀਰ ਲਪੇਟ ਕੇ ਉਹਨੂੰ ਬੰਦ ਕਰ ਦੇਣਾ। ਇਸ ਤਰ੍ਹਾਂ ਚੱਲਦਾ ਰਿਹਾ ਬਹੁਤ ਚਿਰ, ਮੈਂ ਦੇਖਦਾ ਰਿਹਾ ਉੱਥੋਂ ਕਰਦੇ। ਉਸ ਤੋਂ ਬਾਅਦ ਵਿਚਾਰ ਆਉਂਦਾ ਰਿਹਾ। ਫਿਰ ਮੇਰਾ ਖਿਆਲ ਹੈ, ਪੱਕਾ ਤਾਂ ਮੈਂ ਕਹਿ ਨਹੀਂ ਸਕਦਾ ਕਿ ਛਪੰਜਾ, ਸਤਵੰਜਾ, ਪਚਵੰਜਾ ਇੱਥੇ ਜੇ ਇਹ ਤਾਂ ਕਿਸੇ ਕਾਰਨ ਕਰਕੇ ਸੰਤਾਂ ਤੋਂ ਛੁੱਟੀ ਲੈ ਕੇ ਮੈਂ ਲੁਧਿਆਣੇ ਚਲਿਆ ਗਿਆ। ਲੁਧਿਆਣੇ ਜਾ ਕੇ ਕੋਈ ਐਸਾ ਕਾਰਨ ਬਣਿਆ ਕਿ ਉੱਥੇ ਆਉਣ ਦਾ ਮੌਕਾ ਨਹੀਂ। ਮੈਂ ਉੱਥੇ ਮੇਰੇ ਤੀਹ ਬੱਤੀ ਸਾਲ ਲੱਗ ਗਏ। ਤੀਹ ਬੱਤੀ ਸਾਲ ਲੱਗਣ ਤੋਂ ਬਾਵਜੂਦ ਸਨ ਦੋ ਹਜ਼ਾਰ ਤੇਰਾਂ ਜਨਵਰੀ ਦੋ ਹਜ਼ਾਰ ਦੇ ਵਿੱਚ ਮੈਂ ਫਿਰ ਇੱਥੇ ਆਇਆ ਡੇਰੇ। ਸੰਗਤ ਮੈਨੂੰ ਲੈ ਕੇ ਆਈ, ਪੰਚਾਇਤ ਉਹ ਲੈ ਕੇ ਆਉਣਾ, ਮੈਂ ਡੇਰੇ ਦੀ ਸੇਵਾ ਆਣ ਕੇ ਸੰਭਾਲੀ। ਜਦ ਮੈਂ ਆ ਕੇ ਦੇਖਿਆ ਕਿ ਪਹਿਲਾਂ ਖੂਹ 'ਤੇ ਕਿੰਨੀ ਰੌਣਕ ਹੁੰਦੀ ਸੀ, ਤਾਂ ਮੇਰੇ ਆਉਂਦੇ ਨੂੰ ਜਿੰਨੇ ਬੈੱਡ ਸੀ ਇਹ ਸਾਰੇ ਟੁੱਟੇ, ਜਿਹੜਾ ਮੌਣ ਸੀ ਉਹ ਵੀ ਟੁੱਟਿਆ, ਜ਼ਮੀਨ ਦੇ ਬਰਾਬਰ ਹੋਇਆ ਪਿਆ ਸੀ ਤੇ ਗੰਦ ਮੰਦ ਜਿੰਨਾ ਵੀ ਹੁੰਦਾ ਸੀ ਸਾਰਾ ਉਹਦੇ ਵਿੱਚ ਪਈ ਜਾਂਦਾ ਸੀ। ਕਿ ਲੋਕਾਂ ਨੇ ਖੂਹੀਆਂ ਲਵਾ ਲਈਆਂ, ਕਿਸੇ ਨੇ ਨਲਕੇ ਲਵਾ ਲਏ, ਪਾਣੀ ਦਾ ਸਾਧਨ ਆਪਣਾ ਆਪਣਾ ਬਣ ਗਿਆ, ਬਿਜਲੀ ਦੀਆਂ ਮੋਟਰਾਂ ਲੱਗ ਗਈਆਂ, ਵਾਟਰ ਬਾਕਸ ਲੱਗ ਗਏ ਤੇ ਇਹਦੀ ਖੂਹ ਦੀ ਕਦਰ ਘਟ ਗਈ। ਮੈਂ ਕਈ ਵਾਰਾਂ ਵਿਚਾਰ ਕਰਨਾ ਵੀ ਇੰਨੀ ਰੌਣਕ ਹੁੰਦੀ ਸੀ, ਇਹ ਪੁਰਾਣਾ ਵਿਰਸਾ ਸਾਂਭ ਕੇ ਰੱਖਣਾ ਚਾਹੀਦਾ। ਚਲੋ ਜੀ, ਫਿਰ ਕਿ ਬਾਣੀ 'ਚ ਲਿਖਿਆ, ਪਹਿਲਾ ਪਾਣੀ ਜੀਓ ਹੈ ਜਿਤ ਹਰਿਆ ਸਭ ਕੋਈ। ਕੋਤਰੀ ਸਾਹਿਬ ਪ੍ਰਕਾਸ਼ ਕੀਤੀ ਗਈ ਨੌ ਦੇ ਵਿੱਚ, ਨੌ ਤੇ ਦਸ ਦੋ ਦੋ ਸਾਲ ਦੋ ਕੋਤਰੀਆਂ ਹੋਈਆਂ। ਦਸਵੇਂ ਸਾਲ ਦੇ ਵਿੱਚ ਜਦੋਂ ਕੋਤਰੀਆਂ ਹੋਈਆਂ ਤੇ ਜਿਹੜੀ ਇਹ ਜਗ੍ਹਾ ਸੀ ਖੂਹ ਵਾਲੀ ਬਹੁਤ ਖੁੱਲ੍ਹੀ ਪਈ ਸੀ। ਇਹ ਜਿਹੜਾ ਪਿੰਡ ਠੱਠੀ ਭਾਈ ਆ, ਇਹ ਵੀ ਪਹਿਲਾਂ ਇਹਨਾਂ ਨੇ ਪਾਣੀ ਦੀ ਤਲਾਸ਼ ਕੀਤੀ ਵੀ ਥੋੜ੍ਹਾ ਬਹੁਤਾ ਪਾਣੀ ਕਿਤੇ ਹੋਵੇ। ਸੁਣਨ ਦੇ ਵਿੱਚ ਆਇਆ ਕਿ ਛੋਟੀ ਜਿਹੀ ਇੱਧਰ ਢਾਬ ਹੁੰਦੀ ਸੀ, ਔਰ ਜਦ ਮੈਂ ਆਇਆ ਉਦੋਂ ਬੈਂਕ ਵੀ ਬੰਦ ਸੀ, ਸਾਰੇ ਖੰਡਰ ਹੋਏ ਪਏ ਸੀ ਔਰ ਖੂਹ ਦੀ ਬੇਅਦਬੀ ਬਹੁਤ ਹੋਈ ਪਈ ਸੀ। ਮੇਰੇ ਚਿੱਤ ਦੇ ਵਿੱਚ ਵਿਚਾਰ ਆਉਣਾ ਵੀ ਇਸ ਦਾ ਕਿਤੇ ਨਾ ਕਿਤੇ ਕਰਨਾ ਚਾਹੀਦਾ, ਪਰ ਸਮਾਂ ਸਮਾਂ ਆਉਣ ਦੀ ਗੱਲ ਹੈ। ਫਿਰ ਜਦੋਂ ਕੋਤਰੀ ਦਾ ਪ੍ਰਕਾਸ਼ ਹੋਇਆ ਦਸ ਦਸ ਸੰਨ ਦੇ ਵਿੱਚ, ਉਸ ਟਾਈਮ 'ਤੇ ਸੰਗਤ ਨੇ ਹੋਰ ਸਾਰਿਆਂ ਨੇ ਦੇਖਿਆ ਵੀ ਉੱਥੇ ਪਾਥੀਆਂ ਪਾਤੇ ਆ, ਰੂੜੀਆਂ ਲੱਗੀਆਂ, ਲੜਾਈ ਹੁੰਦੀ ਹੈ ਰੋਜ਼ ਪਾਥੀਆਂ ਪਿੱਛੇ ਉੱਥੇ ਲੜਾਈ ਹੋਣੀ, ਇਹ ਕਰਨਾ। ਉਹਨਾਂ ਨੇ ਕਹਿ ਕੇ ਕਿਹਾ ਵੀ ਅਸੀਂ ਡੇਰਾ ਸਾਹਿਬ ਨੂੰ ਇਹ ਜਗ੍ਹਾ ਦਿੰਦੇ ਹਾਂ ਤੇ ਇਹਨੂੰ ਤੁਸੀਂ ਆਪਣੇ ਕੰਟਰੋਲ 'ਚ ਕਰਕੇ ਇਹਦਾ ਉਤਪਾਦਨ ਕਰੋ ਇੱਥੇ। ਤਾਂ ਇਹ ਕਰਕੇ ਵੀ ਉਸੇ ਤਰ੍ਹਾਂ ਹੀ ਸੇਵਕਾਂ ਨੇ ਉਸੇ ਦਿਨ ਹੀ ਇਹਦੇ 'ਚ ਭਰਤ ਪਾ ਦਿੱਤੀ। ਭਰਤ ਪਾ ਕੇ ਉਸ ਤੋਂ ਬਾਅਦ ਅਸੀਂ ਚਾਰ ਦੀਵਾਰੀ ਕਰੀ, ਛੋਟਾ ਜਿਹਾ ਗੇਟ ਲਾ ਦਿੱਤਾ, ਉਹਦੇ ਵਿੱਚ ਨਿੰਮਾਂ ਤੇ ਡੇਕਾਂ ਲਾ ਦਿੱਤੀਆਂ। ਚਲੋ ਜੀ, ਉੱਥੇ ਰੂੜੀਆਂ ਕੁਦਰਤੀ ਸਾਰਿਆਂ ਨੇ, ਕਿਸੇ ਨੇ ਵਿਰੋਧ ਨਹੀਂ ਕੀਤਾ, ਸਭ ਨੇ ਆਪੋ ਆਪਣੀਆਂ ਪਾਥੀਆਂ ਰੂੜੀਆਂ ਸਭ ਚੱਕ ਲਈਆਂ। ਮੁੜ ਕੇ ਉੱਥੇ ਕਿਸੇ ਨੇ ਨਾ ਪਾਥੀ ਪੱਥੀ, ਨਾ ਰੂੜੀ ਲਾਈ, ਨਾ ਕੁਝ ਕਰਿਆ। ਚਲੋ ਜੀ, ਕੁਝ ਚਿਰ ਖੂਹ ਇਸੇ ਤਰ੍ਹਾਂ ਉੱਤੋਂ ਖੁੱਲ੍ਹਾ ਐਂ ਕਰਦਾ ਰਿਹਾ। ਫਿਰ ਕਈ ਸੱਜਣ ਐਸੇ ਜੀ ਹੁੰਦੇ ਆ ਕਿ ਚੂਹਾ ਵਿੱਚ ਪਿੰਜਰੇ ਦੇ ਵਾੜਨੇ ਤੇ ਇੱਥੇ ਲਿਆ ਕੇ ਖੋਲ੍ਹ ਦੇਣਾ, ਸਣੇ ਜਿਉਂਦਿਆਂ ਦੇ ਵਿੱਚ ਸੁੱਟ ਦੇਣਾ। ਹੋਰ ਵੀ ਕੁੱਤਾ ਬਿੱਲਾ ਕੋਈ ਮਰਿਆ ਘਰ ਦੇ ਬਾਹਰ ਮੂਹਰੇ ਜਾਂ ਕਿਤੇ, ਉਹ ਵੀ ਲਿਆ ਕੇ ਇਹਦੇ ਵਿੱਚ ਉਹ ਵੀ ਦੇਖਿਆ, ਮਨ ਨੂੰ ਬੜਾ ਦੁੱਖ ਹੋਇਆ ਵੀ ਇਹ ਵੀ ਗੱਲ ਨਹੀਂ। ਫੇਰ ਆਪਣੇ ਸੱਜਣਾਂ ਨਾਲ, ਸੇਵਕਾਂ ਨਾਲ ਸਲਾਹ ਕੀਤੀ ਵੀ ਇਹ ਤੇ ਕੁਛ ਨਾ ਕੁਛ ਕਰਨਾ ਚਾਹੀਦਾ। ਵਿਚਾਰ ਕੀਤਾ ਗਿਆ ਕਿ ਇਹਦੇ ਉੱਤੇ ਛੱਤ ਪਾਈ ਜਾਵੇ। ਇਹ ਪੁਰਾਣਾ ਵਿਰਸਾ ਨੂੰ ਬੰਦ ਤਾਂ ਕਰਨਾ ਹੀ ਨਹੀਂ, ਕਦੇ ਵੀ ਇਸ ਦੀ ਲੋੜ ਪੈ ਸਕਦੀ ਹੈ, ਤਾਂ ਇਹਦੇ ਉੱਤੇ ਛੱਤ ਪਾਈ ਜਾ। ਫਿਰ ਸਰੀਆ ਤੇ ਬਜਰੀ ਤੇ ਸੀਮੈਂਟ ਬਹੁਤ ਮੋਟਾ ਲੈਂਟਰ ਇਹਦੇ ਉੱਪਰ ਲਾ ਦਿੱਤਾ ਗਿਆ। ਜਦੋਂ ਮੋਟਾ ਲੈਂਟਰ ਲੱਗ ਗਿਆ ਤਾਂ ਵਧੀਆ ਫਿਰ ਸਾਰਾ ਕੁਛ ਸਿੱਟਣੋਂ ਬੰਦ ਹੋ ਗਿਆ, ਕੋਈ ਵਿੱਚ ਕੋਈ ਚੀਜ਼ ਨਹੀਂ, ਐਨ ਵਧੀਆ ਸ਼ਾਂਤੀ ਦੇ ਨਾਲ ਕੋਈ ਸਾਲ ਲੰਘ ਗਏ। ਉਸ ਤੋਂ ਬਾਅਦ ਨਵੀਂ ਪੰਚਾਇਤ ਬਣੀ, ਰਾਮ ਸਿੰਘ ਲੋਧੀ ਸਰਪੰਚ ਬਣ ਗਏ। ਸਾਰਿਆਂ ਦੇ ਕਰਕੇ ਇੱਥੇ ਇਹਨਾਂ ਨੇ ਇੱਕ ਪਟਵਾਰਖਾਨਾ, ਦੂਸਰਾ ਜਿੰਮ, ਇੰਨੀ ਜਗ੍ਹਾ ਦੇ ਚ ਕਰਨ ਦੀ ਇਹਨਾਂ ਸਲਾਹ ਬਣਾ ਲਈ ਵੀ ਇਹ ਬਣਾ ਦਈਏ। ਉਹ ਫਿਰ ਪਟਵਾਰਖਾਨਾ ਬਣਨ ਲੱਗ ਗਿਆ, ਜਿੰਮ ਬਣ ਗਿਆ। ਫਿਰ ਮੈਂ ਪੰਚਾਇਤ ਨੂੰ ਕਿਹਾ ਕਿ ਵੀ ਜਿਹੜਾ ਖੂਹ ਹੈ ਇਹ ਜਗ੍ਹਾ ਮੈਨੂੰ ਥੋੜ੍ਹੀ ਦਿੱਤੀ ਜਾਵੇ ਤਾਂ ਕਿ ਮੈਂ ਪੁਰਾਣਾ ਵਿਰਸੇ ਦੀ ਯਾਦਗਾਰ ਇੱਥੇ ਬਣਾਉਣੀ ਹੈ ਔਰ ਸਵਾਮੀ ਘਣਾਨੰਦ ਜੀ ਦੀ ਯਾਦ ਦੇ ਵਿੱਚ ਪਾਰਕ ਬਣਾਉਣਾ ਚਾਹੁੰਦਾ, ਜੇ ਤੁਹਾਡੀ ਸਲਾਹ ਹੋਵੇ ਤਾਂ। ਸਾਰਿਆਂ ਨੇ ਸਹਿਮਤੀ ਕਰਤੀ। ਸਹਿਮਤੀ ਕਰਕੇ ਜਿੰਨਾ ਕੁ ਮੈਨੂੰ ਜਗ੍ਹਾ ਚਾਹੀਦੀ, ਇਹਨਾਂ ਨੇ ਆਪਣੀ ਪਟਵਾਰਖਾਨੇ ਦੀ ਤੇ ਦੂਸਰੇ ਜਿੰਮ ਦੀ ਜਗ੍ਹਾ ਰੱਖ ਕੇ ਉੱਥੇ ਕੰਧ ਕੱਢ ਦਿੱਤੀ ਵਿਚਾਲੇ ਵੀ ਆਹ ਤੁਸੀਂ ਸਾਂਭ ਲਓ। ਕਿ ਜਿਹੜੇ ਖੂਹ ਆ ਹਰੇਕ ਪਿੰਡ ਦੇ ਵਿੱਚ ਬਣੇ ਹੋਏ ਹੋਣਗੇ, ਸ਼ੁਰੂ ਤੋਂ ਵੀ ਸਾਰੇ ਪਿੰਡਾਂ ਦੇ ਵਿੱਚ ਇੱਕ ਇੱਕ ਖੂਹ ਹੁੰਦਾ ਸੀ ਤੇ ਜਦ ਤੱਕ ਸਮਾਂ ਸੀਗਾ ਓਨਾ ਚਿਰ ਤਾਂ ਉਹਦੀ ਦੇਖਭਾਲ ਹੁੰਦੀ ਰਹੀ। ਜਦੋਂ ਹੁਣ ਸਮਾਂ ਬਦਲ ਗਿਆ, ਮੋਟਰਾਂ ਲੱਗ ਗਈਆਂ, ਬਿਜਲੀ ਆ ਗਈ, ਵਾਟਰ ਵਾਸ ਬਣ ਗਏ, ਇਹਨਾਂ ਦੀ ਕਦਰ ਘਟ ਗਈ। ਬਾਹਲੇ ਪਿੰਡਾਂ ਦੇ ਵਿੱਚ ਇਹ ਜਿਹੜੇ ਖੂਹ ਆ ਉਹ ਖੰਡਰ ਬਣੇ ਪਏ ਆ, ਕੋਈ ਦੇਖਭਾਲ ਨਹੀਂ ਉਹਨਾਂ ਦੀ, ਕੋਈ ਸੰਭਾਲ ਨਹੀਂ ਹੈ। ਸੋ ਮੈਂ ਇਹ ਕਹਿਣਾ ਚਾਹੁੰਦਾ, ਹੱਥ ਬੰਨ੍ਹ ਕੇ ਸਾਰੇ ਨਗਰਾਂ ਨੂੰ ਬੇਨਤੀ ਹੈ ਕਿ ਪੁਰਾਣਾ ਵਿਰਸਾ, ਸਾਰਾ ਨਗਰ ਇੱਥੋਂ ਪਾਣੀ ਪੀਂਦਾ ਰਿਹਾ, ਇਹਦੀ ਦੇਖਭਾਲ ਜ਼ਰੂਰੀ ਹੈ ਵੀ ਜਿੰਨਾ ਹੋ ਸਕੇ ਖੂਹ ਦੀ ਦੇਖਭਾਲ ਕਰਕੇ ਇਹਦੀ ਸਵੱਛਤਾ ਤੇ ਇਹਨੂੰ ਬਹੁਤ ਵਧੀਆ ਬਣਾਉਣ ਦਾ ਹੀਲਾ ਕਰੋ ਤਾਂ ਕਿ ਆਉਣ ਵਾਲੇ ਸਮੇਂ 'ਚ ਪਤਾ ਲੱਗੇ ਵੀ ਇਸ ਤਰ੍ਹਾਂ ਖੂਹ ਹੁੰਦੇ ਸੀ। ਸੋ ਮੈਂ ਇਸੇ ਵਿਚਾਰ ਦੇ ਨਾਲ ਪਿੰਡ ਠੱਠੀ ਭਾਈ ਜ਼ਿਲ੍ਹਾ ਮੋਗੇ ਦੇ ਵਿੱਚ ਇਹ ਖੂਹ ਬਣਿਆ, ਐਨ ਉਹੀ ਨਕਸ਼ਾ ਤਿਆਰ ਹੋਇਆ ਤੇ ਕਦੇ ਵੀ ਜੇ ਕਿਸੇ ਨੇ ਦਰਸ਼ਨ ਕਰਨੇ ਹੈ, ਦੇਖਣਾ ਤਾਂ ਆ ਕੇ ਦੇਖ ਸਕਦਾ। ਗੇਟ ਦੇ ਉੱਤੇ ਲਿਖਿਆ ਪੁਰਾਣੇ ਵਿਰਸੇ ਦੀ ਸੰਭਾਲ, ਆ ਜਾ ਮੇਰੇ ਪਿੰਡ ਦਾ ਤੂੰ ਖੂਹ ਵੇਖ ਲਾ, ਇਹ ਉੱਪਰ ਲਿਖਿਆ ਹੋਇਆ। ਸੋ ਸੱਜਣਾ ਨੂੰ ਬੇਨਤੀ ਹੈ ਕਿ ਇਸ ਤਰ੍ਹਾਂ ਹੀ ਆ ਕੇ ਦੇਖ ਕੇ ਇਸ ਤਰ੍ਹਾਂ ਖੂਹ ਬਣਿਆ ਤੇ ਸਾਰੇ ਨਗਰਾਂ ਦੇ ਵਿੱਚ, ਸਾਰੇ ਪਿੰਡਾਂ ਦੇ ਵਿੱਚ ਇੱਕ ਨਿਸ਼ਾਨੀ ਹੋਣੀ ਚਾਹੀਦੀ ਹੈ ਤੇ ਖੂਹ ਦਾ ਜਿਹੜਾ ਹੈ ਬਹੁਤ ਵਧੀਆ ਸੰਪਰਕ ਬਣਾਉਣਾ ਚਾਹੀਦਾ। ਇਹ ਮੇਰੀ ਬੇਨਤੀ ਹੈ ਸਾਰੇ ਨਗਰ ਨਿਵਾਸੀਆਂ ਨੂੰ ਤੇ ਸੱਜਣਾ ਨੂੰ। ਧੰਨਵਾਦ ਸਾਰੀ ਸਾਧ ਸੰਗਤ ਦਾ, ਨਗਰ ਨਿਵਾਸੀਆਂ ਨੇ ਪੂਰਾ ਸਹਿਯੋਗ ਦਿੱਤਾ। ਬਾਕੀ ਜਿਸ ਤਰ੍ਹਾਂ ਦਾ ਅੱਗੇ ਸਮਾਂ ਆਊਗਾ ਫਿਰ ਉਸ ਤਰ੍ਹਾਂ ਦਾ ਕਰੀ ਚੱਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।